ਐਵੇਂ ਦਾ ਇਹ ਪੁਲ ਹੈ ਕਿ ਜਦੋਂ ਇਧਰੋਂ ਸਮੁੰਦਰੀ ਜਹਾਜ਼ ਲੰਘਣੇ ਹੁੰਦੇ ਆ ਤੇ ਇਹ ਪੁਲ ਤਾਂਹ ਚੱਕ ਦਿੰਦੇ ਨੇ, ਤੇ ਉਸ ਤੋਂ ਬਾਅਦ ਜਦੋਂ ਸਮੁੰਦਰੀ ਜਹਾਜ਼ ਕਾਫੀ ਉੱਚੇ ਹੁੰਦੇ ਨੇ ਤੇ ਇਹਨੂੰ ਤਾਂਹ ਚੱਕ ਦਿੰਦੇ, ਸਮੁੰਦਰੀ ਜਹਾਜ਼ ਲੰਘਣ ਤੋਂ ਬਾਅਦ ਦੇ ਵਿੱਚ ਇਹ ਪੁਲ ਨੂੰ ਫਿਰ ਫਿਰ ਡਾਊਨ ਕਰ ਦਿੰਦੇ ਆ। ਉਹ ਸਾਹਮਣੇ ਦੋ ਸਾਈਡਾਂ ਦੇ ਦੋ ਪਿੱਲਰ ਨਜ਼ਰ ਆ ਰਹੇ ਨੇ, ਇਸੇ ਕੰਮ ਵਾਸਤੇ ਹੀ ਨੇ, ਤੇ ਪੁਲ ਨੂੰ ਜੋੜਨ ਵਾਸਤੇ ਤੇ ਥੱਲਿਓਂ ਜਹਾਜ਼ਾਂ ਨੂੰ ਲੰਘਾਉਣ ਵਾਸਤੇ। ਤੇ ਇਹਨਾਂ ਦੇ ਇਦਾਂ ਦੇ ਪੌਦੇ ਹੁੰਦੇ ਨੇ ਤੇ ਹੌਲੀ ਹੌਲੀ ਇਹ ਤਿਆਰ ਹੋ ਜਾਂਦੇ ਨੇ, ਤੇ ਸਿਆਲ ਦੇ ਵਿੱਚ ਹਾੜ ਸਿਆਲ ਜਿਹੜੇ ਨਾ ਇਹ ਲੱਗਦੇ ਰਹਿੰਦੇ ਆ, ਤਿੰਨ ਮਹੀਨਿਆਂ ਦੇ ਵਿੱਚ ਇਹ ਤਿਆਰ ਹੋ ਜਾਂਦੇ ਆ।
ਹਾਂ।
ਤੇ ਆਪਾਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਬਾਈ ਨੇ ਇਹ ਚੀਜ਼ਾਂ ਆਪਾਂ ਨੂੰ ਦੱਸੀਆਂ ਨੇ।
ਮੈਂ ਇੰਨਾ ਖੁਸ਼ ਹੋਇਆ ਕਿ ਸਾਈਕਲ ਤੋਂ ਯਾਤਰਾ ਇਹ ਕਰਨਾ ਬੜਾ ਜਿਗਰੇ ਦਾ ਤੇ ਸ਼ੌਂਕ, ਬਹੁਤ ਵੱਡਾ ਸ਼ੌਂਕ ਚਾਹੀਦਾ। ਕਿਆ ਬਾਤ ਆ, ਦਿਲ ਖੁਸ਼ ਹੋ ਗਿਆ ਹੈ।
ਮੈਨੂੰ ਵੀ ਖੁਸ਼ੀ ਹੋਈ ਆ। ਇੱਥੇ ਤਾਂ ਹਿੰਦੀ ਨੀ ਹਿੰਦੀ ਨੂੰ ਸਮਝਣ ਲੱਗਿਆ ਬੜਾ ਔਖਾ ਲੱਗਦਾ, ਤੇ ਪਰ ਜਦੋਂ ਪੰਜਾਬੀ ਭਰਾ ਮਿਲਿਆ ਹੋਵੇ ਤੇ ਕਿਆ ਗੱਲਬਾਤ ਹੈ ਯਾਰ, ਮਨ ਖੁਸ਼ ਹੋ ਗਿਆ।
ਵਾਹ, ਸਹੀ। ਹਾਂ ਹਾਂ, ਕਿਆ ਬਾਤ ਆ, ਕਿਆ ਬਾਤ, ਵਾਹ, ਬਹੁਤ ਵਧੀਆ ਸੱਚੀ।
ਬਹੁਤ ਵਧੀਆ ਲੱਗਾ ਬਾਈ ਨੂੰ। ਤੇ ਤੁਸੀਂ ਕਰਦੇ ਹੋ?
ਮੈਂ ਮਿਊਜ਼ਿਕ ਕਰਦਾ, ਸੰਗੀਤ ਕਰਦਾ। ਤੁਸੀਂ ਦੇਖਿਆ ਹੋਊਗਾ ਇੰਡੀਆਜ਼ ਗੋਟ ਟੈਲੈਂਟ, ਅਸੀਂ ਲਾਸਟ ਜਿਹੜਾ ਸਾਲ ਗਿਆ ਉਹ ਵਿਨ ਕੀਤਾ। ਮੇਰਾ ਪੂਰਾ ਬੈਂਡ ਹੈ, ਮੈਂ ਅੰਮ੍ਰਿਤ ਅੰਸ਼ੂ, ਤੇ ਅਸੀਂ ਮਿਊਜ਼ਿਕ 'ਚ ਕੀਤਾ ਉਹ ਸਾਰਾ।
ਓਕੇ,
ਸੋਨੀ ਟੀਵੀ ਤੇ ਸਾਨੂੰ ਮਤਲਬ ਕਾਫੀ ਲੋਕ ਜਾਣਦੇ ਆ ਉਸ। ਠੀਕ ਠੀਕ।
ਇੱਥੇ ਆਪਾਂ ਲਾਇਆ ਸੀ ਰਾਤ ਟੈਂਟ, ਅਗਲੀ ਗੁੱਡ ਮਾਰਨਿੰਗ ਹੋ ਚੁੱਕੀ ਆ। ਤੇ ਹੁਣ ਬਾਈ ਆ ਕੈਂਟਰ ਲੈ ਕੇ ਆ ਗਏ ਤੇਲ ਵਾਲਾ, ਤੇ ਤੇਲ ਇਹਨਾਂ ਨੇ ਟਰਾਂਸਫਰ ਕਰਨਾ, ਤੇ ਆਪਾਂ ਨੂੰ ਸਵੇਰੇ ਟਾਈਮ ਨਾਲ ਹੀ ਉੱਠਣਾ ਪੈ ਰਿਹਾ। ਇਹ ਆਪਣਾ ਸਾਈਕਲ ਖੜਾ, ਹੁਣ ਦਵਾ ਦਵਾ ਆਪਣਾ ਟੈਂਟ ਚੱਕਾਂਗੇ ਤੇ ਗਾਂਹ ਤਿਆਰੀ ਕਰਕੇ ਤੇ ਵਧਾਂਗੇ। ਥੋੜਾ ਜਿਹਾ ਟਾਈਮ ਲੱਗੂਗਾ ਚੱਕਣ ਤੇ, ਬਾਈ ਨੂੰ ਕਿਹਾ ਮੈਂ ਪੰਜ ਮਿੰਟ ਰੁਕ ਜਾ ਬਸ। ਅੱਠ ਵੱਜ ਚੁੱਕੇ ਨੇ, ਹੁਣ ਆਪਾਂ ਆਪਣੇ ਸਫ਼ਰ ਨੂੰ ਅੱਗੇ ਖਿੱਚਾਂਗੇ ਤੇ ਜਾ ਰਹੇ ਹਾਂ ਇਸ ਟਾਈਮ ਆਪਾਂ Rameshwarm, ਤੇ ਉੱਥੇ gurudwara ਸਾਹਿਬ ਧੰਨ ਧੰਨ ਸ਼੍ਰੀ Gurunanakdevji ਦਾ, ਤੇ ਉੱਥੇ ਆਪਾਂ ਅੱਜ ਦਾ ਰਹਿਣ ਬਸੇਰਾ ਕਰਾਂਗੇ। ਸਾਰੇ ਬੰਨੇ ਪਾਣੀ ਖਾਰਾ ਹੈ ਤੇ ਐਦਾਂ ਦੀਆਂ ਰੇਹੜੀਆਂ ਬਣਾਈਆਂ ਹੋਈਆਂ, ਤੇ ਜਿਹੜਾ ਸਵੇਰੇ ਸਵੇਰੇ ਪਾਣੀ ਭਰ ਕੇ ਜਿੱਥੋਂ ਸਾਫ਼ ਪਾਣੀ ਪੀਣ ਵਾਲਾ ਨਿਕਲਦਾ ਆ, ਰੇਹੜੀਆਂ ਤੇ ਲੱਦ ਕੇ ਲੈ ਆਉਂਦੇ ਆ। ਜਿੱਥੇ ਆਪਾਂ ਰੁਕੇ ਸੀ ਇੱਥੇ ਪੈਟਰੋਲ ਪੰਪ ਤੇ ਵੀ ਸਾਰਾ ਪਾਣੀ ਖਾਰਾ ਹੈ। ਮੋਰ ਆਪਾਂ ਨੂੰ ਆਮ ਹੀ ਦੇਖ ਦੇਖਣ ਨੂੰ ਮਿਲ ਜਾਂਦੇ ਆ। ਉਹ ਸਾਹਮਣੇ ਵੇਖੋ, ਸਵੇਰੇ ਸਵੇਰੇ ਚੁਗਣ ਆਇਆ ਆ ਟੋਭੇ ਦੇ ਦੁਆਲੇ ਦੁਆਲੇ। ਤੇ ਇੱਥੇ ਘਰਾਂ ਦੇ ਵਿੱਚ ਵੀ ਆ ਜਾਂਦੇ ਆ, ਕਈ ਮੈਂ ਵੇਖੇ ਆ ਹੱਥਾਂ ਦੇ ਵਿੱਚ ਵੀ ਹਿਸਾਬ ਨਾਲ ਮੋਰਾਂ ਨੂੰ ਖਿਡਾਉਂਦੇ ਆ। ਉਹ ਟਿਕਾਣੇ ਤੇ ਟਾਵਰ ਲੱਗੇ ਨੇ ਦੋ, ਇਹਨਾਂ ਦਾ ਸਿਗਨਲ ਸਹੀ ਆ ਰਿਹਾ ਤੇ ਨੈਟਵਰਕ ਸਹੀ ਹੋਣ ਕਰਕੇ ਵੀਡੀਓ ਕੱਲ੍ਹ ਦੀ ਪੋਸਟ ਨਹੀਂ ਹੋਈ, ਤੇ ਥੋੜ੍ਹਾ ਜਿਹਾ ਟਾਈਮ ਆਪਾਂ ਇੱਥੇ ਵੇਟ ਕਰਾਂਗੇ। ਰਾਤ ਵੀ ਨੈਟਵਰਕ ਨਹੀਂ ਸੀਗਾ ਤੇ ਜੀ ਜਿਹਾ ਨਹੀਂ ਲੱਗਿਆ ਹੈਗਾ। ਜਿੱਥੇ ਨੈਟਵਰਕ ਹੋਵੇ ਨਾ ਤੇ ਇਕੱਲੇ ਬੰਦੇ ਦਾ ਦਿਲ ਲੱਗ ਜਾਂਦਾ। ਹੁਣ ਉਸ ਟਾਵਰਾਂ ਦੇ ਨੈਟਵਰਕ ਦੇ ਨਾਲ ਆਪਾਂ ਵੀਡੀਓ ਪੋਸਟ ਕਰਾਂਗੇ। ਆਪਣੀ ਵੀਡੀਓ ਨੂੰ ਵੇਖ ਰਹੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਕੰਨਿਆ ਕੁਮਾਰੀ ਤੋਂ ਰਾਤ ਸੀ ਟੂਥਕੁੜੀ, ਤੇ ਤੂਥਕੁੜੀ ਤੋਂ ਰਾਤੀ ਕਰਕਰਈ, ਕੋਈ ਇਦਾਂ ਦੇ ਨਾਮ ਦੀ ਜਗ੍ਹਾ ਹੈ ਤੇ ਜਿੱਥੇ ਆਪਾਂ ਰਾਤ ਪੈਟਰੋਲ ਪੰਪ ਤੇ ਰੁਕੇ ਸੀ। ਰਾਤ ਕੱਟਣ ਵਾਸਤੇ ਆਪਾਂ ਨੂੰ ਕਿਸੇ ਨਾ ਕਿਸੇ ਚੀਜ਼ ਦਾ ਸਹਾਰਾ ਚਾਹੀਦਾ, ਜਾਂ gurudwara ਹੋਵੇ।
ਜਾਂ ਮੰਦਰ ਹੋਵੇ ਤੇ ਜਾਂ ਫਿਰ ਟੂਲ ਟੈਕਸ ਤੇ ਜਾਂ ਫਿਰ ਪੈਟਰੋਲ ਪੰਪ, ਤੇ ਜਾਂ ਕਈ ਵਾਰੀ ਵੀਰ ਆਪਾਂ ਨੂੰ ਕਈ ਘਰਾਂ ਦੇ ਵਿੱਚ ਪਨਾਹ ਵੀ ਦੇ ਦਿੰਦੇ ਆ। ਸੋ ਰਾਤੀ ਕੋਈ ਆਪਸ਼ਨ ਨਹੀਂ ਸੀ ਹੈਗੀ ਤੇ ਦੂਰ ਦੂਰ ਤੱਕ ਸਾਰਾ ਬੀਆਬਾਨ ਸੀ, ਜੰਗਲ ਸੀਗਾ ਤੇ ਕਿਤੇ ਰਿਹਾਇਸ਼ ਵੀ ਨਹੀਂ ਸੀ ਹੈਗੀ। ਇਸ ਕਰਕੇ ਆਪਾਂ ਨੂੰ ਕਿਸੇ ਨੇ ਕਿਹਾ ਵੀ ਇਸ ਜਗ੍ਹਾ ਦੇ ਉੱਤੇ ਰਿਹਾਇਸ਼ ਵੀ ਹੈਗੀ ਆ ਤੇ ਕਿਤੇ ਨਾ ਕਿਤੇ ਤੁਸੀਂ ਰੁਕ ਸਕਦੇ ਜੇ। ਇੱਥੇ ਹੋਟਲ ਆਪਾਂ ਨੂੰ ਕੋਈ ਨਹੀਂ ਨਜ਼ਰ ਆਇਆ, ਖਾਣ ਪੀਣ ਵਾਲੇ ਹੈਗੇ ਸੀ ਪਰ ਰਿਹਾਇਸ਼ ਵਾਲੇ ਨਹੀਂ, ਤੇ ਸੋ ਇਸ ਕਰਕੇ ਆਪਾਂ ਰਾਤ ਪੈਟਰੋਲ ਪੰਪ ਤੇ ਗੁਜ਼ਾਰੀ। ਅੱਜ ਆਪਾਂ ਵੱਧ ਰਹੇ ਹਾਂ Rameshwarm ਵਾਲੀ ਜਗ੍ਹਾ ਨੂੰ, Rameshwarm, ਤੇ ਉੱਥੇ ਆ Gurunanakdevji ਸੱਚੇ ਪਾਤਸ਼ਾਹ ਦਾ gurudwara ਸਾਹਿਬ, ਤੇ ਅੱਜ ਸ਼ਾਮ ਤੱਕ ਆਪਾਂ ਉੱਥੇ ਪਹੁੰਚ ਜਾਵਾਂਗੇ ਤੇ ਉੱਥੇ ਆਪਾਂ ਰੁਕਾਂਗੇ। ਤੇ ਬਾਕੀ ਸਫ਼ਰ ਬੜਾ ਵਧੀਆ ਨਿਕਲਦਾ ਪਿਆ। ਨੈਟਵਰਕ ਦੀ ਪ੍ਰੋਬਲਮ ਹੋਣ ਕਰਕੇ ਵੀਡੀਓ ਜਿਹੜੀ ਪਾਉਣ ਦੇ ਵਿੱਚ ਦਿੱਕਤ ਆਉਂਦੀ ਹੈ, ਸੋ ਮੇਰੇ ਵੀਰ ਥੋੜ੍ਹੀ ਬਹੁਤੀ ਐਡਜਸਟਮੈਂਟ ਤੁਸੀਂ ਕਰ ਲਿਆ ਕਰੋ, ਕਿਉਂਕਿ ਨੈਟਵਰਕ ਜਿੰਨਾ ਚਿਰ ਸਹੀ ਹੁੰਦਾ ਆਪਾਂ ਨਾਲ ਦੀ ਨਾਲ ਵੀਡੀਓ ਪਾਈ ਜਾਂਦੇ। ਅੱਜ ਆਪਾਂ ਵੱਧਦੇ ਹਾਂ, ਵੀਡੀਓ ਨੂੰ ਲਾਈਕ ਕਰਿਆ ਜੇ, ਸ਼ੇਅਰ ਕਰਿਆ ਜੇ, ਕਮੈਂਟ ਕਰਿਆ ਜੇ ਤੇ ਜੁੜੇ ਰਿਹਾ ਜੇ ਆਪਣੇ ਸਫ਼ਰਾਂ ਨਾਲ। ਅੱਗੇ ਨੂੰ ਆਪਾਂ ਚੱਲਦੇ ਜਾਂਦੇ ਹਾਂ। ਉਹ ਸੂਰਜ ਦੀ ਟਿੱਕੀ ਚੜ੍ਹਦੀ ਪਈ ਤਾਂ ਨੂੰ। ਆਪਾਂ ਨਾ ਇੱਥੇ ਰੁਕੇ ਹੋਏ ਤੇ ਵੀਡੀਓ ਪੋਸਟ ਕਰਦੇ ਪਏ ਤੇ ਇੱਥੇ ਆ ਬਾਈ ਆਣ ਕੇ ਨਾ ਆਪਣੇ ਕੋਲ ਰੁਕੇ ਨੇ ਤੇ ਇਹ ਵੇਚਦੇ ਨੇ ਤਰਪਾਲਾਂ। ਹੈਲੋ ਬ్రో, क्या हाल, कैसे हो, कहाँ से हो आप?
आइए। बढ़िया। यूपी से।
यूपी कौन सी जगह है?
अलीगढ़।
अलीगढ़ से हो?
हाँ।
तो कितने टाइम से यहाँ पे हो?
ना, दो साल से।
तो आपको यहाँ की लैंग्वेज आने लगी है?
हाँ जी, आ गई।
फुल आ जाती है?
फुल आ जाती।
लिखना पढ़ना सब कुछ आता है?
सब लिखना नहीं आता।
लिखना नहीं, वैसे समझ आ जाता है।
वैसे सब कुछ आता।
तो ये आप ये लेके आते हो?
हाँ, तिरपाल लेके आते।
तो कहाँ से लेके आते हो?
ये बेंगलोर से आता।
बेंगलोर से आता है।
हाँ जी।
तो अच्छा काम चल जाता है इससे?
हाँ, अच्छा काम चल जाता।
ਆ ਬਾਈਆਂ ਨੂੰ ਨਾ ਅੱਗੇ ਰਸਤੇ ਦੇ ਵਿੱਚ ਗਾਹਕ ਮਿਲ ਗਿਆ ਤੇ ਹੁਣ ਇਹ ਤਰਪਾਲ ਖੋਲ ਕੇ ਦਿਖਾਉਂਦੇ ਪਏ ਆ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਤਰਪਾਲ ਇਹਨੂੰ ਦੇਣਗੇ। ਜੇ ਰੇਟ ਭਾਅ ਸਿਰ ਬਣ ਗਿਆ ਤੇ ਵਾਟਰਪ੍ਰੂਫ ਤਰਪਾਲਾਂ ਨੇ, ਵਧੀਆ ਕੁਆਲਿਟੀ ਦੀਆਂ ਕਹਿੰਦਾ, ਤੇ ਵਧੀਆ ਕੰਮ ਚੱਲ ਜਾਂਦਾ। ਬਾਕੀ ਰੁਜ਼ਗਾਰ ਏ, ਮਿਹਨਤ ਕਰਨ ਦੇ ਵਿੱਚ ਕੋਈ ਵੀ ਸੰਗ ਸ਼ਰਮ ਨਹੀਂ ਹੋਣੀ ਚਾਹੀਦੀ। ਆਹ ਵੇਖੋ ਕਿੰਨੀ ਖੁੱਲੀ ਤਰਪਾਲ ਲਈ ਫਿਰਦੇ ਨੇ, ਵਧੀਆ। ਇੰਨੀ ਦੂਰੋਂ ਆਣ ਕੇ ਜੇ ਕੋਈ ਚਾਰ ਛਿੱਲੜ ਬਚਣੇ ਨਹੀਂ ਗੇ ਤੇ ਕੰਮ ਕਰਨ ਦਾ ਫਾਇਦਾ ਵੀ ਨਹੀਂ। ਇਹ ਬਾਈ ਕਹਿੰਦੇ ਵੀ ਸਾਡਾ ਵਧੀਆ ਟਾਈਮ ਨਿਕਲ ਜਾਂਦਾ, ਕੁਛ ਨਾ ਕੁਛ ਸਾਨੂੰ ਛੱਡ ਜਾਂਦੀ ਹੈ। ਤੇ ਬਹੁਤ ਸਾਰੇ ਇਹਨਾਂ ਦੇ ਨਾਲ ਬੰਦੇ ਕੰਮ ਕਰਨ ਵਾਲੇ ਹੋਰ ਵੀ ਹੈਗੇ ਆ। ਤੇ ਹੁਣ ਤਕਰੀਬਨ ਜਿੱਥੇ ਇਹਨਾਂ ਦੀ ਰਿਹਾਇਸ਼ ਹੈ ਚਾਲੀ ਕਿਲੋਮੀਟਰ ਅੱਗੇ ਆਏ ਆ ਕੰਮ ਕਰਨ। ਇੱਦਾਂ ਹਰ ਇੱਕ ਨੂੰ ਇਹ ਦਿਖਾਉਂਦੇ ਨੇ, ਜੇ ਰੇਟ ਬਣਦਾ ਤੇ ਦੇ ਦਿੰਦੇ, ਨਹੀਂ ਤੇ ਫਿਰ ਗਾਂਹ ਅੱਗੇ ਤੁਰਦੇ ਜਾਂਦੇ। ਤੇ ਇਹਨਾਂ ਨੂੰ ਭਾਸ਼ਾ ਆਉਂਦੀ, ਦੋ ਸਾਲ ਹੋ ਗਏ ਕੰਮ ਕਰਦਿਆਂ ਨੂੰ, ਤੇ ਭਾਸ਼ਾ ਆਉਂਦੀ ਹੈ। ਭਾਸ਼ਾ ਦਾ ਸਾਰਾ ਕੁਛ ਬੋਲ ਬਾਲ ਦੇ ਨਾਲ ਕੰਮ ਚੱਲਦਾ ਹੈਗਾ। ਜੇ ਆਪਾਂ ਨੂੰ ਭਾਸ਼ਾ ਨਹੀਂ ਆਉਂਦੀ ਤੇ ਫਿਰ ਇੱਥੇ ਆਪਾਂ ਕਾਮਯਾਬ ਨਹੀਂ ਹੋ ਸਕਦੇ। ਆਹ ਇਹਨਾਂ ਦਾ ਘਰ ਹੈ ਤੇ ਇੱਥੇ ਨਾ ਸਵੇਰੇ ਸਵੇਰੇ ਆਪਣਾ ਗਾਹਕ ਲੱਭਿਆ ਪਿਆ। ਇੱਧਰ ਨਾ ਮੰਦਿਰ ਬਹੁਤ ਬਣਾਏ ਹੋਏ ਆ ਤੇ ਆਹ ਪਾਣੀ ਦੇ ਵਿੱਚ ਹੀ ਆ, ਆਹ ਸਾਰੇ ਬੰਨੇ ਪਾਣੀ ਪਾਣੀ ਆ। ਉਹ ਸਾਹਮਣੇ ਇੱਕ ਮੰਦਿਰ ਬਣਾਇਆ ਸ਼ਿਵ ਜੀ ਭਗਵਾਨ ਦਾ।
ਤੇ ਇਧਰਲੇ ਬੰਨੇ ਸੇਮ ਹੁਣ ਨਾ ਬਹੁਤ ਜ਼ਿਆਦਾ ਸ਼ੁਰੂ ਹੋ ਗਈ ਹੈ। ਪਿੱਛੇ ਤੇ ਚਲੋ ਜਿਹੜੀ ਖੇਤੀ ਹੈਗੀ ਸੀ, ਤੇ ਇਧਰਲੇ ਬੰਨੇ ਝੋਨੇ ਦੀ ਖੇਤੀ ਆ। ਜਿੱਥੇ ਜਿੱਥੇ ਮਾੜਾ ਮੋਟਾ ਪਾਣੀ ਘੱਟ ਹੈਗਾ, ਉੱਥੇ ਲੱਗਿਆ ਆ। ਆ ਵਿੱਚ ਵਿੱਚ ਸਾਰੇ ਬੂਟੇ ਝੋਨੇ ਦੇ ਹੀ ਨੇ। ਇੱਥੇ ਰਿਹਾਇਸ਼ ਦਾ ਵੀ ਪੂਰਾ ਪ੍ਰਬੰਧ ਹੈ। ਤੁਸੀਂ ਵੇਖੋ ਕਿੰਨੀ ਤਗੜੀ ਯੂਨੀਵਰਸਿਟੀ ਆ ਤੇ ਵੱਖਰੇ ਵੱਖਰੇ ਜਿਵੇਂ ਮੰਨ ਲਓ ਇਹਨਾਂ ਨੇ ਬਣਾਈਆਂ ਹੋਈਆਂ ਨੇ ਰਹਿਣ ਵਾਸਤੇ ਤੇ ਘਰ ਵੀ ਬਣੇ ਹੋਏ ਆ। ਸਰਕਾਰੀ ਜਿੰਨੇ ਵੀ ਟੀਚਰ ਇੱਥੇ ਰਹਿਣ ਵਾਸਤੇ ਪੂਰਾ ਪ੍ਰਬੰਧ ਹੈ, ਜਿੰਨੇ ਵੀ ਸਟੂਡੈਂਟ ਆਉਂਦੇ ਨੇ। ਸ਼ਾਨਦਾਰ ਵਿਊ ਵੇਖਣ ਵਾਲਾ ਬਣਦਾ। ਇੱਕੋ ਜਿਹੇ ਕਲਰ ਨੇ ਸਾਰੇ ਤੇ ਥੋੜਾ ਜਿਹਾ ਗ੍ਰੇ ਆ ਤੇ ਥੋੜਾ ਜਿਹਾ ਰੈੱਡ ਹੈ। Nice view. ਜਿੱਧਰ ਨੂੰ ਆਪਾਂ ਵੱਧਦੇ ਪਏ ਆ ਨਾ, ਇਸ ਸਾਈਡ ਨੂੰ ਜੇ ਆਪਾਂ ਨਿਗਾਹ ਮਾਰਾਂਗੇ, ਮੈਪ ਤੇ ਵੇਖਾਂਗੇ ਤੇ ਪਿਛਲੇ ਬੰਨਿਓ ਜਿਵੇਂ ਮੰਨ ਲਓ ਆਹ ਚੀਜ਼ ਹੈ, ਸਾਈਜ਼ ਹੌਲੀ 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 ਸਾਈਜ਼ ਘਟਦਾ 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 ਇਦਾਂ ਆ ਜਾਂਦਾ ਤੇ ਚੁੰਝ ਜੀ ਬਣ ਜਾਂਦੀ ਹੈ। Dhanushkodi ਤੱਕ ਜਾਂਦਿਆਂ ਜਾਂਦਿਆਂ ਇਕੱਲਾ ਪੁਲ ਹੀ ਰਹਿ ਜਾਂਦਾ ਤੇ ਇੱਕ ਜਿਵੇਂ ਕਹਿ ਲਈਏ ਵੀ ਛੋਟਾ ਜਿਹਾ ਪਿੰਡ ਏ ਤੇ ਪੁਲ ਏ ਤੇ ਉੱਥੇ ਉਸ ਤੋਂ ਅੱਗੇ ਇੰਡੀਆ the and ਹੋ ਜਾਂਦਾ। Rameshwarm ਤੱਕ ਜਾਂਦਿਆਂ ਜਾਂਦਿਆਂ ਹੌਲੀ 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 ਦੋਵਾਂ ਸਾਈਡਾਂ ਤੋਂ ਸਮੁੰਦਰ ਨੇ ਘੇਰਾ ਪਾਇਆ ਤੇ ਵਿੱਚ ਇੱਕ ਟਾਪੂ ਦੇ ਤਰ੍ਹਾਂ ਆਪਾਂ ਨੂੰ ਵੇਖਣ ਨੂੰ ਮਿਲੇਗਾ ਵੀ ਇੱਕ ਟਾਪੂ ਹੀ ਬਣਿਆ ਹੋਇਆ ਤੇ ਸਮੁੰਦਰ ਇੱਥੇ ਆਸ-ਪਾਸ ਹੌਲੀ ਹੌਲੀ ਵੱਧਦਾ ਜਾਂਦਾ ਹੈਗਾ ਤੇ ਇਹ ਇੱਕ ਚੁੰਝ ਜੀ ਆ ਜਿਹੜੀ ਅੱਗੇ ਸ਼੍ਰੀਲੰਕਾ ਨਾਲ ਜੋੜ ਦਿੰਦੀ ਹੈ। ਹਾਲਾਂਕਿ ਸ਼੍ਰੀਲੰਕਾ ਨੂੰ ਜਾਣ ਦਾ ਰਸਤਾ ਤਾਂ ਨਹੀਂ ਹੈਗਾ, ਪਹਿਲਾਂ ਸ਼ਾਇਦ ਕੋਈ ਚੱਲਦਾ ਸੀ ਤੇ ਹੁਣ ਬੰਦ। ਪਰ ਤੋਂ ਤਕਰੀਬਨ ਪੰਜਾਹ ਕੁ ਕਿਲੋਮੀਟਰ ਪਿੱਛੇ ਆ ਤੇ ਰਸਤੇ ਦੇ ਵਿੱਚ ਆਪਾਂ ਨੂੰ ਇਹ ਬਾਈ ਜੀ ਮਿਲੇ ਤੇ ਆਪਾਂ ਨੂੰ ਇਸ ਰੈਸਟੋਰੈਂਟ ਦੇ ਵਿੱਚ। Hello sir, what your name?
My name is Arogyam from Tamil Nadu.
Arogyam, Tamil Nadu. ਤੇ ਬਾਈ ਜੀ ਆਪਣੇ ਵਾਸਤੇ ਕਹਿੰਦੇ ਵੀ ਤੁਸੀਂ ਕੁਝ ਖਾਧਾ ਨਹੀਂ ਹੋਏਗਾ ਤੇ ਸਪੈਸ਼ਲ ਆਪਣੇ ਵਾਸਤੇ ਇਹ ਕਰਦੇ ਪਏ ਨਾਸ਼ਤੇ ਦਾ ਇੰਤਜ਼ਾਮ। What is this?
Sir, ghee roast,
Ghee roast? Ghee roast ਇੱਥੋਂ ਦੀ
ney dosai, ney dosai,
ਨਹੀਂ ਤਾਂ ਸਹੀ ਕੀ ਰੋਸਟ ਇਹ ਖਾਣ ਵਾਸਤੇ ਆ, ਬ੍ਰੇਕਫਾਸਟ ਵਾਸਤੇ। ਬਾਈ ਬਹੁਤ ਚੰਗਾ ਤੇ ਇਹ ਆਪਾਂ ਨੂੰ ਸਪੈਸ਼ਲ ਲੈ ਕੇ ਆ। Thanks bro, thanks. Okay, ਇਹਨੂੰ ਚੁੱਕਾਂਗੇ ਤੇ ਇਹਦੇ ਥੱਲਿਓਂ ਆ ਨਿਕਲੂਗਾ ਸਬਜੀ।
you bold.
Okay, fold.
Yeah.
ਬਹੁਤ ਵੱਡੀ ਆ ਰੋਟੀ ਹੈ, ਵੇਖੋ ਕਿੱਡਾ ਤਗੜਾ ਪਰੌਂਠਾ ਬਣਿਆ। ਹੁਣ ਇਹਨੂੰ ਖਾਵਾਂਗੇ। ਆਹ ਪਰੌਂਠੇ ਨੂੰ ਨਾ ਇਦਾਂ ਫੋਲਡ ਕਰਕੇ ਤੇ ਆਹ ਚੀਜ਼ਾਂ ਦੇ ਵਿੱਚ ਮਿਲਾ ਕੇ ਆਹ ਚਟਨੀ ਹੁੰਦੀ, ਇਦਾਂ ਖਾਧੀ ਜਾਂਦੀ। ਟੇਸਟ is very beautiful, ਬਹੁਤ ਹੀ ਸੋਹਣਾ ਟੇਸਟ ਦਾ, ਵਧੀਆ। ਤੇ ਆਪਾਂ ਨਾ ਰਸਤੇ ਦੇ ਵਿੱਚ ਆ ਰਹੇ ਸੀ ਤੇ ਬਾਈ ਜੀ ਆਪਾਂ ਨੂੰ ਮਿਲੇ ਨੇ, ਇਹਨਾਂ ਨਾਲ ਬੈਠ ਕੇ ਆਪਾਂ ਤੇ ਇੱਥੋਂ ਦਾ ਫੇਮਸ ਜਿਹੜੀ ਡਿਸ਼, ਜਿਵੇਂ ਕਹਿ ਦਈਏ ਆਪਾਂ ਸਾਂਬਰ ਸੀਗਾ ਐਂਡ
Ah, ney dosai, ghee roast.
ਨਹੀਂ ਦੋਸਾ ਜਿਹੜੀ ਇੱਥੋਂ Famous, ਤੇ ਬਾਈ ਨੇ ਆਪਣੇ ਨਾਲ ਬੈਠ ਕੇ ਗੱਲਬਾਤ ਕੀਤੀ ਤੇ ਬਹੁਤ ਵਧੀਆ, ਬਹੁਤ ਦਿਲ ਦੇ ਅੱਛੇ ਨੇ ਤੇ ਫਸਟ ਨੇ ਜਿੱਥੇ ਤਾਮਿਲਨਾਡੂ ਦੇ ਵਿੱਚ ਆਪਾਂ ਨੂੰ ਇਹ ਮਿਲੇ ਨੇ ਵੀ ਜਿਨ੍ਹਾਂ ਨਾਲ ਬਹਿ ਕੇ ਆਪਾਂ ਸਵੇਰ ਦਾ ਨਾਸ਼ਤਾ ਕੀਤਾ।
Yeah.
ਤੇ ਹੁਣ ਆਪਾਂ ਅੱਗੇ ਵਧਾਂਗੇ। ਬਹੁਤ ਚੰਗੇ ਇਨਸਾਨ ਨੇ, ਗੱਲਬਾਤ ਕੀਤੇ ਹੀ ਪਤਾ ਲੱਗਦਾ, ਮਿਲਿਆ ਪਤਾ ਲੱਗਦਾ ਜਦੋਂ ਦਸ ਮਿੰਟ ਆਪਾਂ ਬੈਠਦੇ ਆ ਨਾ। Okay sir, thank you, thank you so much, thank.
Okay, okay. Thank you, sir. Thank you, thank you.
Dhanushkodi ਅਠਾਹਠ ਕਿਲੋਮੀਟਰ ਤੇ Rameshwarm ਉਣੰਜਾ ਕਿਲੋਮੀਟਰ। ਇਹ ਆ dhanushkodi, ਇੰਡੀਆ ਦਾ ਲਾਸਟ ਪਿੰਡ, ਉੱਥੋਂ ਤੱਕ ਆਪਾਂ ਅੱਜ ਪਹੁੰਚਾਂਗੇ। ਰਾਮੇਸ਼ਵਰ ਆਪਣੀ ਮੰਜ਼ਿਲ ਹੈ ਤੇ ਅਗਾਂਹ ਵੱਧਦੇ ਆ। ਇੱਥੇ ਬੈਠ ਕੇ ਆਪਾਂ ਤਰ੍ਹਾਂ ਬ੍ਰੇਕਫਾਸਟ ਕੀਤਾ ਆ ਰਿਹਾ। ਸਾਹਮਣੇ ਬਣਿਆ ਮੰਦਿਰ ਨਜ਼ਰ ਆ ਰਿਹਾ ਤੇ ਮੰਦਿਰ ਦੇ ਸਾਹਮਣੇ ਆਹ ਬਹੁਤ ਵੱਡਾ ਬਣਿਆ ਹੈ ਤਲਾਬ। ਤੇ ਇੱਧਰ ਜਿੰਨੇ ਵੀ ਮੰਦਿਰ ਹੈ, ਮੰਦਿਰਾਂ ਦੇ ਲਾਗੇ ਬੰਨੇ ਕਿਤੇ ਨਾ ਕਿਤੇ ਤਲਾਬ ਜ਼ਰੂਰ ਨਜ਼ਰ ਆਉਂਦੇ ਬਣਾਏ ਹੋਏ ਆ, ਮਾਨਤਾ ਇੱਥੋਂ ਦੀ। ਤੇ ਆ ਸਾਹਮਣੇ ਮੇਨ ਗੇਟ ਬਣਾਇਆ ਹੋਇਆ ਮੰਦਿਰ ਦਾ। ਅਸਲ ਦੇ ਵਿੱਚ ਨਾ ਜੇ ਲੋਕਾਂ ਨੂੰ ਜਾਣਨਾ ਪਹਿਚਾਨਣਾ ਹੈ, ਉਹਨਾਂ ਨੂੰ ਕੁਝ ਮਿੰਟ ਆਪਾਂ ਨੂੰ ਟਾਈਮ ਦੇਣਾ ਪਵੇਗਾ। ਜਿਵੇਂ ਉਹ ਬਾਈ ਕੋਲ ਬੈਠੇ ਸੀ, ਆਪਾਂ ਚਾਹ ਪਾਣੀ ਪੀਤਾ, ਨਾਸ਼ਤਾ ਕੀਤਾ। ਉਹਦੇ ਦੱਸਣ ਦੇ ਮੁਤਾਬਕ ਜਿਹੜੇ ਇੱਧਰਲੀ ਸਾਈਡ ਤੇ ਆ, Rameshwarm ਸਾਈਡ ਤੇ, ਇੱਥੇ ਕ੍ਰਿਸਚਨ, ਮੁਸਲਮ ਤੇ ਹਿੰਦੂ ਤਿੰਨੋਂ ਮਿਲ ਕੇ ਰਹਿੰਦੇ ਨੇ। ਪਰ ਇਸ ਜਗ੍ਹਾ ਤੇ ਬਹੁਤ ਘੱਟ ਕ੍ਰਿਸਚਨ ਨੇ। ਕ੍ਰਿਸਚਨ ਤਕਰੀਬਨ ਤਿੰਨ ਕੁ ਪਰਸੈਂਟ ਨੇ ਬਾਈ ਦੇ ਦੱਸਣ ਦੇ ਮੁਤਾਬਕ, ਔਰ ਮੁਸਲਿਮ ਇੱਥੇ ਸੱਤ ਪਰਸੈਂਟ ਹੈ ਤੇ ਨੱਬੇ ਪਰਸੈਂਟ ਜਿਹੜੀ ਆਬਾਦੀ ਆ ਉਹ ਹਿੰਦੂ ਧਰਮ ਦੀ ਆ। ਤੇ ਕਹਿੰਦਾ ਸਾਡੇ ਵਿੱਚ ਕਦੀ ਵੀ ਇੱਦਾਂ ਨਹੀਂ ਹੈਗਾ ਵੀ ਅਸੀਂ ਮਿਲ ਜੁਲ ਕੇ ਰਹਿੰਦੇ ਆ ਜਿੰਨੇ ਵੀ ਹੈਗੇ ਆ, ਪਰ ਸਾਡੇ ਵਿੱਚ ਇਹੋ ਜਿਹਾ ਕੋਈ ਪਖੰਡਵਾਦ ਨਹੀਂ ਹੈਗਾ ਤੇ ਕੋਈ ਇਹੋ ਜਿਹਾ ਜਿਵੇਂ ਆਪਣੇ ਪੰਜਾਬ ਦੇ ਵਿੱਚ ਚੱਲਦੇ ਆ। ਇੱਥੋਂ ਦੇ ਕ੍ਰਿਸਚਨ ਜਿਹੜੇ ਆ ਨਾ, ਉਹ ਵਿਖਾਵਾ ਨਹੀਂ ਕਰਦੇ। ਪੰਜਾਬ ਦੇ ਵਿੱਚ ਮੈਂ ਇੱਕ ਵੀਡੀਓ ਵੇਖੀ ਜਾਂਦਾ ਸੀ ਤੇ ਉਹ ਵੀਡੀਓ ਮਾਈ ਪੱਠੇ ਕੁਤਰਦੀ, ਦਾਤਰੀ ਉਹਦੀ ਟੋਕੇ ਦੇ ਵਿੱਚ ਆ ਜਾਂਦੀ ਹੈ ਤੇ ਉਹਨੂੰ ਵੀਡੀਓ ਬਣਾ ਕੇ ਪੇਸ਼ ਕੀਤਾ ਜਾਂਦਾ। ਬੜਾ ਬੜੀ ਤਗੜੀ ਉਹਨੇ ਆਖਿਆ ਵੀ ਸਾਡੀ ਤਾਂ ਵੀ ਦਾਤਰੀ ਪ੍ਰਭੂ ਯੀਸ਼ੂ ਕਰਕੇ ਬਚ ਗਈ ਹੈ। ਇਹ ਛੋਟੇ ਮੋਟੇ ਜਿਹੜੇ ਆ ਨਾ, ਇਹ ਜ਼ਿਆਦੇ ਢੋਂਗ ਕੀਤੇ ਜਾਂਦੇ ਆ ਵੀ ਦਾਤਰੀ ਤਾਂ ਆਪਾਂ ਕੋਈ ਵੀ ਆਪਾਂ ਪੱਠੇ ਵੱਢਦੇ ਆ ਤੇ ਟੋਕੇ ਦੇ ਵਿੱਚ ਆ ਜਾਂਦੀ ਹੈ, ਤੇ ਉੱਥੇ ਕਿਸੇ ਧਰਮ ਦੇ ਵਿੱਚ ਲੈ ਕੇ ਚੱਲਣਾ ਕੋਈ ਗੱਲ ਬਣਦੀ ਨਹੀਂ ਹੈਗੀ। ਤੇ ਜਿਵੇਂ ਆਪਣੇ ਪੰਜਾਬ 'ਚ ਪਖੰਡ ਕਰਕੇ ਵਿਖਾਏ ਜਾਂਦੇ ਆ, ਉਹ ਪਖੰਡ ਕਿਸੇ ਵੀ ਧਰਮ ਨੂੰ ਲੈ ਕੇ ਇੱਥੇ ਨਹੀਂ ਹੈਗੇ। ਸਾਦੇ ਆ ਲੋਕ ਤੇ ਚੰਗੇ ਆਪਸ ਦੇ ਵਿੱਚ ਮਿਲ ਵਰਤ ਕੇ ਰਹਿੰਦੇ।
ਭੇਡਾਂ ਕ੍ਰਾਸ ਕਰਾਈ ਜਾਂਦੇ ਆ। ਇਹ ਬੱਕਰੀਆਂ ਵੀ ਨਹੀਂ ਲੱਗਦੀਆਂ ਤੇ ਭੇਡਾਂ ਵੀ ਨਹੀਂ ਲੱਗਦੀਆਂ, ਮਿਕਸ ਜੀ ਨਸਲ ਹੈਗੀ ਆ। ਤੇ ਇਹ ਸਾਰੇ ਇੱਧਰਲੇ ਬੰਨੇ ਮੈਦਾਨਾਂ ਦੇ ਵਿੱਚ ਚਰਾਉਣ ਵਾਸਤੇ ਲੈ ਜਾਂਦੇ ਆ। ਬਹੁਤ ਖੁੱਲੇ ਮੈਦਾਨ ਨੇ ਤੇ ਬਹੁਤ ਵੱਡਾ ਕੰਮ ਕਰ ਰਹੇ ਭੇਡਾਂ ਬੱਕਰੀਆਂ ਦਾ ਇੱਧਰ। ਨਾ ਐਲ ਪੀ ਜੀ ਭਰਨ ਵਾਸਤੇ ਇਦਾਂ ਦੇ ਪੰਪ ਬਣੇ ਹੋਏ ਆ, ਛੋਟੇ ਛੋਟੇ ਪੰਪ। ਐਲ ਪੀ ਜੀ ਤੇ ਸੀ ਐਨ ਜੀ ਦੇ ਵੱਖਰੇ ਲੱਗੇ ਹੋਏ ਆ ਤੇ ਐਲ ਪੀ ਜੀ ਵਾਲੇ ਵੱਖਰੇ ਲੱਗੇ ਹੋਏ ਆ। ਆ ਪਾਈਪਾਂ ਹੀ ਲੱਗੀਆਂ, ਇਹਦੇ ਨਾਲ ਹੀ ਭਰ ਦਿੰਦੇ ਨੇ। ਅਸਮਾਨ ਤੇ ਉੱਡਦਾ ਹੈਲੀਕਾਪਟਰ, ਤਕਰੀਬਨ ਦਸ ਪੰਦਰਾਂ ਮਿੰਟ ਹੋ ਗਏ ਆਪਾਂ ਨੂੰ ਵੇਖਦਿਆਂ ਨੂੰ। ਇਹ ਉੱਤੇ ਉੱਤੇ ਘੁੰਮਦਾ ਪਿਆ ਸ਼ਹਿਰ ਤੇ, ਕਦੀ ਉਸ ਸਾਈਡ ਤੇ ਚਲਾ ਜਾਂਦਾ ਤੇ ਕਦੀ ਉਸ ਸਾਈਡ ਤੇ ਚਲਾ ਜਾਂਦਾ, ਤੇ ਸ਼ਹਿਰ ਦੀ ਨਿਗਰਾਨੀ ਰੱਖਦਾ ਪਿਆ। ਤੇ ਸ਼ਾਇਦ ਇੱਧਰਲੇ ਬੰਨੇ ਆਰਮੀ ਦੀ ਯੂਨਿਟ ਹੈ ਬੜੀ ਤਗੜੀ, ਤੇ ਕੋਈ ਟ੍ਰੇਨਿੰਗ ਵਗੈਰਾ ਕੋਈ ਚੱਲਦੀ ਹੋ ਸਕਦੀ ਹੈ। ਜਿਵੇਂ ਜਿਵੇਂ ਆਪਾਂ ਗਾਂਹ ਵੱਧਦੇ ਜਾਂਦੇ ਆ, ਉਵੇਂ ਉਵੇਂ ਹਰ ਸਾਈਡ ਤੇ ਆਪਾਂ ਨੂੰ ਪਾਣੀ ਨਜ਼ਰ ਆਉਂਦਾ ਪਿਆ। ਤੇ ਇੱਧਰ ਜਿਵੇਂ ਆਪਣੇ ਪੰਜਾਬ ਦੇ ਵਿੱਚ ਵੱਟਾਂ ਦਾ ਕਾਫੀ ਰੌਲਾ ਹੁੰਦਾ ਨਾ, ਕਿਸੇ ਦੀ ਕੋਈ ਵੱਟ ਨਾ ਵਾਲੇ, ਤੇ ਐਵੇਂ ਦਾ ਹੀ ਸੇਮ ਮਾਹੌਲ ਇੱਧਰ ਲੱਗਦਾ ਪਿਆ ਕਿ ਇੱਧਰਲੇ ਬੰਨੇ ਪਾਣੀ ਦੇ ਵਿੱਚ ਹੀ ਆਹ ਕਾਨਿਆਂ ਜਿਹੀਆਂ ਦੀਆਂ ਕਰਕੇ ਨਾ ਕੰਧਾਂ ਜਿਹੀਆਂ ਬਣਾਈਆਂ ਹੋਈਆਂ ਨੇ ਤੇ ਹੱਦਬੰਦੀ ਕੀਤੀ ਹੋਈ ਆ। ਉਹ ਪਿਛਲੇ ਬੰਨੇ ਪੌਣ ਚੱਕੀਆਂ ਚੱਲਦੀਆਂ ਪਈਆਂ, ਹਵਾ ਤੇਜ਼ ਏ। ਤੇ ਇੱਧਰਲੇ ਬੰਨੇ ਵੀ ਤੁਸੀਂ ਵੇਖੋ, ਆਹ ਸਾਰੇ ਬੰਨੇ ਇਹਨਾਂ ਨੇ ਨਾਰੀਅਲ ਲਾਏ ਹੋਏ ਆ, ਉਹ ਪਾਣੀ ਦੇ ਵਿੱਚ ਹੀ ਘਰ ਪਾਇਆ ਹੋਇਆ। ਤੇ ਆਹ ਇੱਧਰਲੇ ਬੰਨੇ ਸਾਰੇ ਪਾਣੀ ਖੜਾ ਆ, ਤੇ ਥੱਲੇ ਬੰਨੇ ਕਿੰਨਾ ਵਧੀਆ ਵਿਊ ਲੱਗਦਾ ਨਾ, ਕਿਤੇ ਪਾਣੀ ਹੈਗਾ ਤੇ ਕਿਤੇ ਨਹੀਂ ਹੈਗਾ। ਬਾਕੀ ਵੱਟਾਂ ਦਾ ਇੱਧਰ ਵੀ ਰਿਵਾਜ ਹੈਗਾ, ਇੱਧਰ ਵੱਟਾਂ ਮਿੱਟੀ ਦੀਆਂ ਨਹੀਂ ਬਣਦੀਆਂ ਤੇ ਲੱਕੜ ਦੇ ਗੱਡ ਕੇ ਕਾਨੇ ਜਿਹੇ ਉਹਨਾਂ ਦੀਆਂ ਬਣਾਈਆਂ ਹੋਈਆਂ ਨੇ। Rameshwarm ਛੱਬੀ ਤੇ dhanushkodi ਪੰਤਾਲੀ, ਤੇ ਇੱਕ ਆ ਆਰੀਆ ਬੀਚ ਹੈਗੀ ਆ ਜਿਹੜੀ ਕਿ ਡੇਢ ਕਿਲੋਮੀਟਰ ਪਿੱਛੇ ਆ। ਬੀਚਾਂ ਤਾਂ ਆਪਾਂ ਬਹੁਤ ਵੇਖੀਆਂ ਨੇ, ਪਰ ਹੁਣ ਇੱਕ ਵਾਰੀ ਟਿਕਾਣੇ ਤੇ ਪਹੁੰਚ ਗਏ ਤੇ ਫਿਰ ਉੱਥੋਂ ਦਾ ਜਿਹੜਾ ਇਲਾਕਾ ਆਪਾਂ Rameshwarm ਦੇ ਆਸ-ਪਾਸ ਦਾ, ਉਹ ਚੰਗੀ ਤਰ੍ਹਾਂ ਘੁੰਮ ਲਵਾਂਗੇ। ਇੱਕ ਅੱਧਾ ਦਿਨ ਲੱਗ ਵੀ ਜਾਵੇਗਾ ਤੇ ਕੋਈ ਚੱਕਰ ਨਹੀਂ ਹੈਗਾ। ਹੌਲੀ ਲਿਆ ਏ, ਹਾਰਨ ਹੀ ਮਾਰੀ ਜਾਣਾ। ਰੰਗ ਬਰੰਗੀਆਂ ਬੜੀਆਂ ਬੱਸਾਂ ਇਹਨਾਂ ਦੀਆਂ। ਦੇਖੋ ਕਿੰਨੇ ਸ਼ਾਨਦਾਰ ਆ ਲੱਗਦੇ ਨਾ ਨਾਰੀਅਲ ਦੀ ਕਾਪੀ ਦਰਖਤ ਐ ਸਾਰੇ ਬੰਨੇ, ਤੇ ਵਿੱਚ ਹੀ ਰੇਤ ਤੇ ਪੱਤੇ ਇਹਨਾਂ ਦੇ ਝੜੇ ਹੋਏ ਨੇ। ਬਹੁਤ ਸ਼ਾਨਦਾਰ ਨੇ, ਸ਼ਾਂਤ ਜੇ, ਇੰਨੇ ਇੰਨੇ ਵੱਡੇ ਪੱਤੇ ਤੇ ਵਿੱਚ ਪੱਤਿਆਂ ਦੇ ਲੱਗੇ ਹੋਏ ਕੱਟ। ਦਿਲ ਕਰਦਾ ਵੇਖੀ ਜਾਈਏ ਦੋਵਾਂ ਸਾਈਡਾਂ ਤੇ। ਤੇ ਇੱਧਰ ਲੱਕੜਾਂ ਦੇ ਲਾ ਕੇ ਨਾ ਡੰਡੇ ਜੇ, ਉਹਨਾਂ ਦੀਆਂ ਕੰਧਾਂ ਕੀਤੀਆਂ ਹੋਈਆਂ ਨੇ। ਉਹ ਸਾਹਮਣੇ ਪਾਣੀ ਦਾ ਨਜ਼ਰ ਆ ਰਿਹਾ, ਇੱਥੋਂ ਭਰਦੇ ਬੋਤਲ ਤਾਜ਼ੇ ਪਾਣੀ।
ਆਪਾਂ ਨਾ ਪਾਣੀ ਪੀਣ ਵਾਸਤੇ ਇਸ ਪੈਟਰੋਲ ਪੰਪ ਤੇ ਖੜੇ ਸੀ, ਤੇ ਜਿਵੇਂ ਜਿਵੇਂ ਆਪਾਂ Rameshwarm ਵਾਲੀ ਸਾਈਡ ਨੂੰ ਵੱਧਦੇ ਜਾਂਦੇ ਆ ਨਾ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇੱਕ ਫਾੜ ਜੀ ਬਣਦੀ ਜਾਂਦੀ ਆ, ਘੇਰਾ ਘਟਦਾ ਜਾਂਦਾ ਤੇ ਸਾਈਡਾਂ ਤੇ ਸਮੁੰਦਰ ਆ ਜਾਂਦਾ ਤੇ ਇੱਕ ਚੁੰਝ ਜੀ ਬਣਦੀ ਆ ਜਿਹੜੀ Rameshwarm ਸਾਈਡ ਨੂੰ ਜਾਂਦੀ ਹੈ। ਤੇ ਇਧਰਲੇ ਬੰਨੇ ਤੁਸੀਂ ਆਹ ਵੇਖੋ, ਆਹ ਪੈਟਰੋਲ ਪੰਪ ਹੈ ਨਾ, ਤੇ ਪੈਟਰੋਲ ਪੰਪ ਵੀ ਵੇਖੋ ਸਾਰਾ ਪਾਣੀ ਦੇ ਵਿੱਚ। ਇੱਧਰ ਸਮੁੰਦਰ ਦਾ ਪਾਣੀ ਜੋ ਮਾਰ ਕਰਦਾ ਰਹਿੰਦਾ, ਤੇ ਉਹ ਸਾਹਮਣੇ ਨਾਲ ਜਨਰੇਟਰ ਵੀ, ਉਹ ਵੀ ਪਾਣੀ 'ਚ ਪਿਆ। ਆਹ ਗਟਰ ਜੇ ਬਣਾਏ ਆ, ਇਹ ਵੀ ਪਾਣੀ 'ਚ ਆ। ਉਹ ਬੋਰਡ ਵੀ ਪਾਣੀ 'ਚ ਲੱਗਾ। ਤੇ ਇਧਰਲੇ ਬੰਨੇ ਆ ਖਜੂਰਾਂ ਦੇ ਦਰਖਤ ਨੇ, ਤੇ ਸਾਰੇ ਬੰਨੇ ਆਸ-ਪਾਸ ਨਾ ਪਾਣੀ ਪਾਣੀ ਆ। ਤੇ ਉਹ ਰੇਲਵੇ ਲਾਈਨ ਲੰਘਦੀ, ਜਿਹੜਾ ਰੇਲਵੇ ਸਟੇਸ਼ਨ ਵੀ ਹੈਗਾ Rameshwarm ਦਾ। ਵਧੀਆ ਵਿਊ ਬਣਦਾ ਹੈਗਾ, ਚੰਗਾ, ਬਹੁਤ ਸੋਹਣਾ। ਆ ਵੀ ਕਿਸੇ ਨੇ ਸਿਰਾ ਹੀ ਕਰਾ ਦਿੱਤੀ ਹੈ। ਐਕਸੀਡੈਂਟ ਹੋਈ, ਵੈਨ ਇਹਦੇ ਉੱਤੇ ਚੜਾ ਕੇ ਰੱਖੀ ਹੋਈ ਹੈ ਤੇ ਸਮਝਾਇਆ ਗਿਆ ਬਾਈ ਧਿਆਨ ਨਾਲ ਚੱਲੋ, ਨਹੀਂ ਤੇ ਆਹ ਹਾਲ ਹੋ ਜਾਏਗਾ। ਸਹੀ ਕਿਹਾ। ਜਿਵੇਂ ਜਿਵੇਂ ਆਪਾਂ ਗਾਂਹ ਵੱਧਦੇ ਜਾਂਦੇ ਆ ਨਾ, ਤੇ ਸਿਰਾ ਜਿਹੜਾ ਅਗਲਾ ਧਰਤੀ ਘਟਦੀ ਜਾਂਦੀ ਤੇ ਸਮੁੰਦਰ ਵੱਧਦਾ ਜਾਂਦਾ। ਦੋ ਬੰਨੇ ਸਮੁੰਦਰ ਆਈ ਜਾਂਦਾ। ਤੇ ਇਹਦੀ ਉਦਾਹਰਨ ਤੁਹਾਨੂੰ ਆਹ ਦਿਖਾਉਣੇ ਆ। ਪਹਿਲਾਂ ਜਿਹੜੀ ਆ ਰੇਲਵੇ ਲਾਈਨ ਨਾ, ਇਹ ਬਹੁਤ ਦੂਰ ਸੀਗੀ। ਰੇਲਵੇ ਲਾਈਨ ਨਾ ਸੜਕ ਦੇ ਲਾਗੇ ਹੀ ਆ ਗਈ ਹੈ। ਤੇ ਇੱਕ ਟਾਈਮ ਆਵੇਗਾ ਇੱਕ ਬੰਨੇ ਰੇਲਵੇ ਲਾਈਨ ਪੁਲ ਤੇ ਹੋਏਗੀ ਤੇ ਦੂਜੇ ਪੁਲ ਤੇ ਆ ਸੜਕ ਹੋਏਗੀ, ਤੇ ਸਾਈਡਾਂ ਤੇ ਸਾਰਾ ਸਮੁੰਦਰ ਹੀ ਹੋਏਗਾ। ਤੇ ਸਮੁੰਦਰ ਦੇ ਆਸਾਰ ਆ ਸੇਮ ਤੋਂ ਆ ਰਹੇ ਨੇ ਕਿ ਸਮੁੰਦਰ ਨਜ਼ਦੀਕ ਹੀ ਆ, ਜਿਹੜੀ ਇੱਥੋਂ ਸੇਮ ਜਾਂਦੀ ਸੀ। ਸਾਹਮਣੇ ਕਬੂਤਰ ਚੰਗੇ ਰੱਖੇ ਹੋਏ ਆ, ਇੱਥੇ ਕੋਈ ਦਾਣੇ ਦੂਣੇ ਸੁੱਟਦੇ ਆ। ਵੈਸੇ ਤਾਂ ਵਾਰੇ ਹੀ ਲੱਗਦੇ ਪਏ ਨੇ, ਪਰ ਉਹ ਉਧਰੋਂ ਆਉਂਦੇ ਨਿਕਲ ਕੇ ਕਿੰਨੇ ਸਾਰੇ। ਆਹ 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 ਕਿਆ ਬਾਤ। ਆਉਂਦੇ ਉੱਪਰ ਜਾ ਕੇ ਬਹਿ ਜਾਂਦੇ ਆ ਤੇ ਫਿਰ ਚੁੱਕ ਕੇ ਆਉਂਦੇ ਆ। ਇੱਥੇ ਆ ਦਾਣੇ ਦੂਣੇ ਸੁੱਟ ਜਾਂਦੇ ਆ ਬਹੁਤ ਸਾਰੇ ਕਬੂਤਰ। ਕਿੱਧਰ ਡਿੱਗ ਪਈ ਐ, ਖਸਮਾਂ ਨੂੰ ਖਾਣੀ ਐ। ਚੁੱਕਣਾ ਵੀ ਸੌਖਾ ਨਹੀਂ ਤੈਨੂੰ, ਚੁੱਕ ਕੇ ਚੁੱਕਣਾ ਪਏਗਾ। ਉੱਠ ਜਾ। ਹੈਂ, ਅੱਗੇ ਲਾਇਆ ਸੀ ਤੈਨੂੰ ਧੱਕੇ ਨਾਲ ਹੀ, ਪਰ ਨਿਕਲ ਗਈ ਵਿਚਾਰੀ, ਥੱਕ ਗਈ ਆ, ਫਿਰ ਫਸਾ ਦੇਣਾ। ਜਿਵੇਂ ਘੇਰਾ ਜਾਂ ਘਟਦਾ ਜਾਂਦਾ ਤੇ ਆਹ ਸਮੁੰਦਰ ਹੁਣ ਸੱਜੇ ਬੰਨੇ ਬਿਲਕੁਲ ਨਾਲ ਲੱਗ ਗਿਆ, ਖੱਬਾ ਬੰਨਾ ਥੋੜਾ ਜਿਹਾ ਦੂਰ ਏ, ਤੇ ਇਹ ਵੀ ਇੱਕ ਜਗ੍ਹਾ ਤੇ ਇਕੱਠਾ ਹੋ ਗਏ ਤੇ ਇੱਕ ਪੁਲ ਤੇ ਆਪਾਂ ਨੂੰ ਲੈ ਜਾਏਗਾ। ਆਹ ਸਾਹਮਣੇ ਸਮੁੰਦਰ ਆਈ ਜਾਂਦਾ ਨਜ਼ਰ ਤੋੜੀ। ਇਹਨਾਂ ਰਾਹਾਂ ਤੇ ਸਫ਼ਰ ਕਰਨ ਦਾ ਮਜ਼ਾ ਬਹੁਤ ਆਉਂਦਾ ਪਿਆ। ਇਕੱਲੇ ਆ ਪਰ ਫੀਲ ਬਹੁਤ ਵਧੀਆ ਹੁੰਦਾ ਪਿਆ। ਕਦੀ ਮਹਿਸੂਸ ਨਹੀਂ ਹੋਇਆ ਵੀ ਇਕੱਲੇ ਚੱਲਦੇ ਪਏ ਆ, ਕਿਉਂਕਿ ਏਰੀਆ ਹੀ ਇੰਨਾ ਜ਼ਿਆਦਾ ਵਧੀਆ। ਉਹ ਬਾਈ ਬਾਏ ਬਾਏ ਕਰਦੇ ਜਾਂਦੇ ਨੇ।
ਤੇ ਪੈਸੇ ਤੇ ਆਹ ਦਰਖਤਾਂ ਦੀ ਗੱਲ ਕਰਦੇ ਜਿਹੜੇ ਨਾਰੀਅਲ ਦੀ ਕਾਪੀ ਹੈ ਨਾ, ਨਾਰੀਅਲ ਵਰਗੇ ਲੱਗਦੇ ਆ। ਤੇ ਬਾਈ ਨੇ ਆਵਾਜ਼ ਮਾਰੀ ਤੇ ਮੈਂ ਕਿਹਾ ਇੱਥੋਂ ਆਪਾਂ ਖਾ ਕੇ ਚੱਲਦੇ ਹਾਂ। ਇਹਦੇ ਵਿੱਚੋਂ ਨਾ ਫਲ ਜਿਹਾ ਨਿਕਲਦਾ ਤੇ ਵੇਖਦੇ ਆ ਇਹ ਕੀ ਚੀਜ਼ ਨਿਕਲਦੀ ਤੇ ਖਾਂਦੇ ਆ। ਆਹ ਨਾਲ ਹੀ ਆ ਸਮੁੰਦਰ ਹੈ ਤੇ ਇਧਰਲੇ ਬੰਨੇ ਆ। ਇੱਥੇ ਨਾ ਮੈਂ ਵੀ ਗੱਲਾਂ ਬਾਤਾਂ ਕਰਦੇ ਪਏ ਤੇ ਪਤਾ ਲੱਗਾ ਇਹ ਇਹ ਭਰਾ ਲੁਧਿਆਣੇ ਤੋਂ ਹੀ ਨਿਕਲਿਆ ਆ।
ਕਿਆ ਬਾਤ ਹੈ। ਹਾਂ, ਮੈਂ ਹੈਗਾ ਲੁਧਿਆਣੇ ਤੋਂ ਤੇ ਮੈਂ ਇਹਨੂੰ ਕਹਿੰਦੇ ਤਾੜ, ਤਾੜ ਫਲ ਕਹਿੰਦੇ, ਜਿਹੜੀ ਤਾੜੀ ਹੁੰਦੀ ਹੈ ਨਾ, ਤੁਸੀਂ ਸੁਣਿਆ ਹੋਊਗਾ ਪੁਰਾਣੇ ਟਾਈਮ 'ਚ, ਤੇ ਉਹਦਾ ਫਰੂਟ ਹੁੰਦਾ ਔਰ ਇਹ ਬੜਾ ਮਤਲਬ ਮਿੱਠਾ ਔਰ ਜੈਲੀ ਵਰਗਾ ਹੁੰਦਾ। ਤੇ ਮੈਂ ਉਹ ਖਾ ਰਿਹਾ ਸੀ ਤੇ ਵੀਰ ਜੀ ਦਿਖੇ, ਮੈਂ ਇੰਨਾ ਖੁਸ਼ ਹੋਇਆ ਕਿ ਸਾਈਕਲ ਤੋਂ ਯਾਤਰਾ ਇਹ ਕਰਨਾ ਬੜਾ ਜਿਗਰੇ ਦਾ ਤੇ ਸ਼ੌਂਕ, ਬਹੁਤ ਵੱਡਾ ਸ਼ੌਂਕ ਚਾਹੀਦਾ। ਕਿਆ ਬਾਤ ਆ, ਦਿਲ ਖੁਸ਼ ਹੋ ਗਿਆ।
ਮੈਨੂੰ ਵੀ ਖੁਸ਼ੀ ਹੋਈ ਆ। ਇੱਥੇ ਤਾਂ ਹਿੰਦੀ ਨੀ ਹਿੰਦੀ ਨੂੰ ਸਮਝਣ ਲੱਗਿਆ ਬੜਾ ਔਖਾ ਲੱਗਦਾ ਤੇ ਪਰ ਜਦੋਂ ਪੰਜਾਬੀ ਭਰਾ ਮਿਲਿਆ ਹੋਵੇ ਤੇ ਕਿਆ ਗੱਲਬਾਤ ਹੈ ਯਾਰ, ਮਨ ਖੁਸ਼ ਹੋ ਗਿਆ।
ਵਾਹ, ਸਹੀ, ਹਾਂ ਹਾਂ, ਕਿਆ ਬਾਤ ਆ, ਕਿਆ ਬਾਤ, ਵਾਹ, ਬਹੁਤ ਵਧੀਆ ਸੱਚੀ।
ਬਹੁਤ ਵਧੀਆ ਲੱਗਾ ਬਾਈ ਨਾਲ। ਤੇ ਤੁਸੀਂ ਕਰਦੇ ਹੋ?
ਮੈਂ ਮਿਊਜ਼ਿਕ ਕਰਦਾ, ਸੰਗੀਤ ਕਰਦਾ। ਤੁਸੀਂ ਦੇਖਿਆ ਹੋਊਗਾ ਇੰਡੀਆਜ਼ ਗੋਟ ਟੈਲੈਂਟ, ਅਸੀਂ ਲਾਸਟ ਜਿਹੜਾ ਸਾਲ ਗਿਆ ਉਹ ਵਿਨ ਕੀਤਾ। ਮੇਰਾ ਪੂਰਾ ਬੈਂਡ ਹੈ, ਮੈਂ ਅੰਮ੍ਰਿਤ ਅੰਸ਼ੂ, ਤੇ ਅਸੀਂ ਮਿਊਜ਼ਿਕ 'ਚ ਕੀਤਾ ਉਹ ਸਾਰਾ।
ਓਕੇ,
ਸੋਨੀ ਟੀਵੀ ਤੇ ਸਾਨੂੰ ਮਤਲਬ ਕਾਫੀ ਲੋਕ ਜਾਣਦੇ ਆ ਉਸ ਮਿਊਜ਼ਿਕ।
ਠੀਕ ਠੀਕ, ਫਿਰ ਤਾਂ ਡਬਲ ਧਮਾਲ ਹੋ ਗਿਆ ਇੱਥੇ।
ਵਾਹ ਵਾਹ ਵਾਹ, ਕਿਆ ਬਾਤ ਹੈ ਯਾਰ ਮਹਾਰਾਜ, ਬਹੁਤ ਜਿਗਰੇ ਵਾਲਾ ਕੰਮ ਹੈ।
ਠੀਕ ਜੀ,
ਮੇਰੇ ਤਾਂ ਇਹੀ ਦਿਲੋਂ ਨਿਕਲ ਰਿਹਾ ਸਾਈਕਲ ਤੇ ਯਾਤਰਾ ਐਡੀ ਵੱਡੀ।
ਬਸ ਹੋ ਗਿਆ। ਮੈਨੂੰ ਪਤਾ ਨਹੀਂ ਲੱਗਾ, ਅੱਜ ਤਕਰੀਬਨ ਪੈਂਤੀ ਦਿਨ ਹੋ ਗਏ ਮੈਨੂੰ ਚੱਲਦੇ ਨੂੰ ਤੇ ਮੈਨੂੰ ਪਤਾ ਨਹੀਂ ਲੱਗਾ ਕਿਵੇਂ ਸਫ਼ਰ ਨਿਕਲੀ ਜਾਂਦਾ।
ਅੱਛਾ, ਅਰੇ ਵਾਹ, ਅਰੇ ਵਾਹ, ਵਾਹ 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 ਮਹਾਰਾਜ, ਇਹੀ ਹੈ ਸੇਵਾ ਹੀ ਹੈ ਦੇਖੋ ਰੱਬ ਦੀ।
ਪਾਮ ਜੈਲੀ ਹੈ, ਇੱਥੋਂ ਲਏ ਆਪਾਂ ਤੇ ਇਹਨਾਂ ਨੂੰ ਕਿਹਾ ਵੀ ਪੈਕ ਕਰ ਦਿਓ ਤੇ ਰਸਤੇ ਦੇ ਵਿੱਚ ਖਾਂਦੇ ਜਾਵਾਂਗੇ। ਇਹ ਹੁੰਦੇ palm.
Thank you, thank you.
Okay sir, okay, thank you. ਇਹ ਪਾਮ ਜੈਲੀ ਆਪਾਂ ਜਾਵਾਂਗੇ ਤੇ ਖਾਂਦੇ ਹੋਏ। ਪਾਮ ਜੈਲੀ ਜਿਹੜੇ ਆਪਾਂ ਵੇਖਦੇ ਹੈ ਨਾ, ਨਾਰੀਅਲ ਦੀ ਕਾਪੀ ਜਿਵੇਂ ਕਹਿ ਦਿੰਦੇ ਆ, ਉਹ ਆਹ ਦਰਖਤ ਹੁੰਦੇ ਆ ਪਾਮ ਜੈਲੀ। ਤੇ ਇਹ ਹੁਣ ਆਪਾਂ ਲਏ ਆ, ਇਦਾਂ ਦੇ ਹੁੰਦੇ ਆ, ਇਹਨਾਂ ਨੂੰ ਖਾਂਦ ਖਾਵਾਂਗੇ। ਬਹੁਤ ਹੀ ਵਧੀਆ ਟੇਸਟ ਇਹਨਾਂ ਦਾ, ਬਹੁਤ ਕੂਲਾ ਜਿਹਾ ਮਿੱਠਾ ਟੇਸਟ ਹੈ। ਇਹਨਾਂ 'ਚ ਨਾ ਪਾਣੀ ਭਰਿਆ ਹੁੰਦਾ, ਮਿੱਠਾ ਪਾਣੀ ਇਹਦੇ ਵਿੱਚ, ਬਹੁਤ ਵਧੀਆ। ਇੱਕ ਦੇ ਵਿੱਚੋਂ ਤਿੰਨ ਪੀਸ ਨਿਕਲਦੇ ਪਾਮ ਦੇ। ਜੇ ਇੱਕ ਲੈਣਾ ਤੇ ਵੀਹਾਂ ਰੁਪਈਆਂ ਦਾ ਇੱਕ, ਤਿੰਨ ਨਿਕਲਣਗੇ। ਜੇ ਕੱਢਿਆ ਕਢਾਇਆ ਲੈਣਾ ਤੇ ਦਸਾਂ ਰੁਪਈਆਂ ਦਾ। ਆਈਸਕ੍ਰੀਮ ਤਰ੍ਹਾਂ ਹੁੰਦਾ ਤੇ ਇਹਨੂੰ ਆ ਚਮਚੇ ਜੇ ਨਾਲ ਆਪਾਂ ਖਾਈਦਾ, ਵਧੀਆ ਪੂਰੇ। ਬਾਕੀ ਬਾਈਆਂ ਨਾਲ ਵੀ ਗੱਲਬਾਤ ਕੀਤੀ ਹੈ, ਬਹੁਤ ਵਧੀਆ। ਤੇ ਇਹ ਵੀ ਵੇਖੋ ਨਿੱਕਾ ਜਿਹਾ ਆਈਸਕ੍ਰੀਮ ਵਾਲਾ ਕੱਪ ਹੀ ਲੱਗਦਾ ਪਿਆ ਜਿਹੜੇ ਹੁੰਦੇ ਆ। ਤੇ ਇਦਾਂ ਛੋਟੇ ਛੋਟੇ ਇਹਨਾਂ ਦੇ ਇਦਾਂ ਦੇ ਪੌਦੇ ਹੁੰਦੇ ਨੇ ਤੇ ਹੌਲੀ ਹੌਲੀ ਇਹ ਤਿਆਰ ਹੋ ਜਾਂਦੇ ਨੇ। ਤੇ ਸਿਆਲ ਦੇ ਵਿੱਚ ਹਾੜ ਸਿਆਲ ਜਿਹੜੇ ਨਾ ਇਹ ਲੱਗਦੇ ਰਹਿੰਦੇ ਆ, ਤਿੰਨ ਮਹੀਨਿਆਂ ਦੇ ਵਿੱਚ ਇਹ ਤਿਆਰ ਹੋ ਜਾਂਦੇ ਆ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਬਾਈ ਨੇ ਇਹ ਚੀਜ਼ਾਂ ਆਪਾਂ ਨੂੰ ਦੱਸੀਆਂ ਨੇ ਤੇ ਕਾਫੀ ਸਮਝ ਤਾਂ ਨਹੀਂ ਆਇਆ, ਪਰ ਆਪਾਂ ਇਹਨਾਂ ਨੂੰ ਟਰਾਂਸਲੇਟ ਕਰ ਕਰਕੇ ਗੱਲਬਾਤ ਕੀਤੀ ਹੈ। ਹੁਣ ਇੱਕ ਸਾਈਡ ਤੇ ਸੜਕ ਏ ਤੇ ਇੱਕ ਸਾਈਡ ਤੇ ਟ੍ਰੇਨ ਦਾ ਪੁਲ ਹੈ। ਇਹ ਦੋਵੇਂ ਹੁਣ ਆਪਾਂ ਸਿੱਧੇ ਜਾਵਾਂਗੇ ਤੇ ਦੋਵਾਂ ਪਾਸਿਆਂ ਤੇ ਆਊਗਾ ਸਮੁੰਦਰ। ਸਾਹਮਣੇ ਵੇਖੋ ਖੂਬਸੂਰਤ ਨਜ਼ਾਰੇ ਸਮੁੰਦਰ ਦੇ ਤੇ ਅੱਗੇ ਪੁਲ ਸ਼ੁਰੂ ਹੋ ਗਿਆ ਮੰਡਪੜਾ।
ਆਹ ਪੁਲ ਤੇ ਨਾ ਬਹੁਤ ਸਿਕਿਉਰਿਟੀ ਆ ਤੇ ਕਿਸੇ ਨੂੰ ਖੜਨ ਨਹੀਂ ਦਿੰਦੇ, ਕਿਉਂਕਿ ਜਦੋਂ ਖੜਦੇ ਆ ਕੋਈ ਫੋਟੋਆਂ ਖਿੱਚਦਾ ਤੇ ਰਸ਼ ਹੋ ਜਾਂਦਾ, ਤੇ ਰਸ਼ ਹੋਣ ਕਰਕੇ ਲੰਘਣਾ ਔਖਾ ਹੋ ਜਾਂਦਾ। ਇਸ ਕਰਕੇ ਆ ਸਿਕਿਉਰਿਟੀ ਵਾਲੇ ਨੇ ਜਿੰਨੇ ਵੀ ਹੈਗੇ ਨਾ ਸਾਰੇ ਇੱਥੋਂ ਭਜਾ ਦਿੱਤੇ ਤੇ ਕਹਿੰਦਾ ਵੀ ਭਾਜੋ, ਨਹੀਂ ਤੁਹਾਡਾ ਔਖਾ ਹੋਏਗਾ। ਸਪੇਸ ਨਹੀਂ ਹੈਗੀ ਆਸ-ਪਾਸ ਤੇ ਆ ਜਿਵੇਂ ਹੁਣ ਫੋਟੋਆਂ ਖਿੱਚੀ ਜਾਂਦੇ ਆ ਤੇ ਟਾਈਮ ਨਹੀਂ ਦਿੰਦੇ ਹੈਗੇ ਖੜਨ ਦਾ, ਕਿਉਂਕਿ ਟਾਈਮ ਦੇਣ ਤੇ ਰਸ਼ ਜ਼ਿਆਦਾ ਤੇ ਫਿਰ ਦਿੱਕਤ ਹੋਏਗੀ। ਆਪਾਂ ਇੱਕ ਐਸੇ ਬ੍ਰਿਜ ਤੇ ਪਹੁੰਚ ਗਏ ਆ ਜਿੱਥੇ ਪਹੁੰਚਣਾ ਹਰ ਇੱਕ ਦਾ ਸੁਪਨਾ ਹੁੰਦਾ ਹੈ। ਤੇ ਜਿਵੇਂ ਕਹਿ ਦਈਏ ਹਿੰਦੂ ਧਰਮ ਦੇ ਵਿੱਚ ਚਾਰ ਧਾਮਾਂ ਦੇ ਵਿੱਚੋਂ ਇਹ ਧਾਮ ਪ੍ਰਮੁੱਖ ਹੈ Rameshwarm. ਤੇ ਇੱਥੋਂ ਦੀ ਯਾਤਰਾ ਜਿਵੇਂ ਆਪਣੇ ਪੰਜ ਤਖਤ ਹੁੰਦੇ ਆ ਤੇ ਇਹ ਰਮੇਸ਼ਵਰ ਦੇ ਵੀ ਇਸੇ ਤਰ੍ਹਾਂ ਪੰਜ ਇਹਨਾਂ ਚਾਰ ਧਾਮ ਨੇ। ਚਾਰ ਧਾਮਾਂ ਦੀ ਯਾਤਰਾ ਕਰਨ ਵਾਸਤੇ ਸੰਗਤ ਇੱਥੇ ਵੀ ਆਉਂਦੀ ਆ। ਤੇ ਆਹ ਜਿਹੜਾ ਪੁਲ ਬਣਿਆ ਹੋਇਆ ਹੈ, ਇਹ ਪੁਲ ਨੂੰ ਕ੍ਰਾਸ ਕਰਕੇ ਅੱਗੇ ਜਾਣਾ ਪੈਂਦਾ। ਬਹੁਤ ਲੰਬਾ ਪੁਲ ਹੈ, ਦੋ ਬੰਨੇ ਸਮੁੰਦਰ ਹੈ। ਆਹ ਤੁਸੀਂ ਵੇਖੋ, ਇਧਰਲੇ ਬੰਨੇ ਰੇਲਵੇ ਬ੍ਰਿਜ ਬਣਿਆ ਹੋਇਆ ਤੇ ਇੱਕ ਆ ਓਲਡ ਹੈ ਪੁਰਾਣਾ ਬ੍ਰਿਜ, ਤੇ ਆਹ ਪਰਲੇ ਬੰਨੇ ਵਾਲਾ ਨਵਾਂ, ਤੇ ਇੱਕ ਆਹ ਗੱਡੀਆਂ ਲੰਘਣ ਵਾਸਤੇ ਬ੍ਰਿਜ ਬਣਿਆ ਹੋਇਆ। ਬਹੁਤ ਦੂਰ ਦੂਰ ਤੁਸੀਂ ਤੇ ਵੇਖੋਗੇ ਤੇ ਤੁਹਾਨੂੰ ਸਮੁੰਦਰ ਹੀ ਸਮੁੰਦਰ ਨਜ਼ਰ ਆਏਗਾ। ਤੇ ਉਧਰਲੇ ਬੰਨੇ ਤੁਸੀਂ ਵੇਖੋ ਆ ਬੋਟ ਚੱਲਦੀਆਂ ਤੇ ਇੱਥੇ ਆਈਲੈਂਡ ਬਹੁਤ ਜ਼ਿਆਦੇ ਆ। ਤੇ ਇਸ ਤੋਂ ਅੱਗੇ ਰਮੇਸ਼ਵਰ ਤੋਂ ਅੱਗੇ ਸ਼੍ਰੀਲੰਕਾ ਸ਼ੁਰੂ ਹੋ ਜਾਂਦਾ ਹੈ। ਕੰਨਿਆ ਕੁਮਾਰੀ ਤੋਂ ਆਪਾਂ ਤਕਰੀਬਨ ਲਗਭਗ ਸਵਾ ਤਿੰਨ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਅੱਜ ਆਪਾਂ Rameshwarm ਦੀ ਧਰਤੀ ਤੇ ਪੈਰ ਰੱਖ ਰਹੇ ਹਾਂ। ਬਹੁਤ ਹੀ ਪਵਿੱਤਰ ਜਗ੍ਹਾ ਹੈ ਜਿੱਥੋਂ ਕਿਹਾ ਜਾਂਦਾ ਕਿ ਭਗਵਾਨ ਰਾਮ ਜੀ ਨੇ ਸੀਤਾ ਮਾਤਾ ਨੂੰ ਲਿਆਉਣ ਵਾਸਤੇ ਸ਼੍ਰੀਲੰਕਾ ਨੂੰ ਗਏ ਸੀਗੇ ਤੇ ਇਸੇ ਜਗ੍ਹਾ ਤੋਂ ਭਗਵਾਨ ਰਾਮ ਜੀ ਆਪਣੀ ਸੈਨਾ ਦੇ ਨਾਲ ਕ੍ਰੋਸ ਕਰਕੇ ਤੇ ਰਮੇਸ਼ਵਰ ਵਾਲੀ ਜਗ੍ਹਾ ਵਧੇ ਸੀਗੇ। ਤੇ ਇੱਥੋਂ ਉਸ ਤੋਂ ਅੱਗੇ ਜਿਹੜਾ ਸਮੁੰਦਰ ਹੀ ਸਮੁੰਦਰ ਆਉਂਦਾ ਸੀ ਤੇ ਉਸ ਤੋਂ ਅੱਗੇ ਭਗਵਾਨ ਰਾਮ ਦੀ ਸੈਨਾ ਨੇ ਬਣਾਇਆ ਸੀ ਪੁਲ ਤੇ ਉਸ ਤੋਂ ਬਾਅਦ ਚ ਗਾਂਹ ਗਏ ਸੀਗੇ। ਕਰਾਂਗੇ ਇੱਥੋਂ ਦੇ ਇਤਿਹਾਸ ਬਾਰੇ ਵੀ ਜਾਣਕਾਰੀ ਤੇ ਵਿਊ ਪੂਰਾ ਵੇਖਣ ਵਾਲਾ ਬਹੁਤ ਹੀ ਸ਼ਾਨਦਾਰ ਵਿਊ ਹੈ। ਸਾਰੇ ਬੰਨੇ ਸਮੁੰਦਰ ਹੈ ਤੇ ਆ ਪਿਛਲੇ ਬੰਨੇ ਰੇਲਵੇ ਪੁਲ ਬਣੇ ਹੋਏ ਆ ਤੇ ਇਧਰਲੇ ਬੰਨੇ ਪਬਲਿਕ ਦੇ ਲੰਘਣ ਵਾਸਤੇ ਸੜਕੀ ਮਾਰਗ ਹੈਗਾ ਤੇ ਉਹ ਦੂਰ ਦੂਰ ਤੱਕ ਪਾਣੀ ਨਜ਼ਰ ਆਉਂਦਾ। ਸਾਰੇ ਬੰਨੇ ਤੁਸੀਂ ਵੇਖੋ ਪਾਣੀ ਪਾਣੀ ਆ, ਹੋਰ ਕਿਸੇ ਬੰਨੇ ਕੁਛ ਵੀ ਨਹੀਂ ਆ, ਠਾਠਾ ਮਾਰਦਾ ਸਮੁੰਦਰ ਹੀ ਨਜ਼ਰ ਆਵੇਗਾ ਤੁਹਾਨੂੰ। ਐਵੇਂ ਦਾ ਇਹ ਪੁਲ ਹੈ ਕਿ ਜਦੋਂ ਇਧਰੋਂ ਸਮੁੰਦਰੀ ਜਹਾਜ਼ ਲੰਘਣੇ ਹੁੰਦੇ ਆ ਤੇ ਇਹ ਪੁਲ ਤਾਂਹ ਚੱਕ ਦਿੰਦੇ ਨੇ ਤੇ ਉਸ ਤੋਂ ਬਾਅਦ ਜਦੋਂ ਸਮੁੰਦਰੀ ਜਹਾਜ਼ ਕਾਫੀ ਉੱਚੇ ਹੁੰਦੇ ਨੇ ਤੇ ਇਹਨੂੰ ਤਾਂਹ ਚੱਕ ਦਿੰਦੇ, ਸਮੁੰਦਰੀ ਜਹਾਜ਼ ਲੰਘਣ ਤੋਂ ਬਾਅਦ ਦੇ ਵਿੱਚ ਇਹ ਪੁਲ ਨੂੰ ਫਿਰ ਫਿਰ ਡਾਊਨ ਕਰ ਦਿੰਦੇ ਆ। ਉਹ ਸਾਹਮਣੇ ਦੋ ਸਾਈਡਾਂ ਦੇ ਦੋ ਪਿੱਲਰ ਨਜ਼ਰ ਆ ਰਹੇ ਨੇ, ਇਸੇ ਕੰਮ ਵਾਸਤੇ ਹੀ ਨੇ ਤੇ ਪੁਲ ਨੂੰ ਜੋੜਨ ਵਾਸਤੇ ਤੇ ਥੱਲਿਓਂ ਜਹਾਜ਼ਾਂ ਨੂੰ ਲੰਘਾਉਣ ਵਾਸਤੇ। ਤੇ ਆਹ ਸਾਹਮਣੇ ਜਿਹੜਾ ਹੈ Rameshwarm ਧਾਮ ਤੇ ਅਗਲੇ ਬੰਨੇ ਇੰਡੀਆ ਦਾ ਹੱਦ ਖਤਮ ਹੋ ਜਾਂਦੀ ਹੈ। ਬਹੁਤ ਸ਼ਾਨਦਾਰ ਨਜ਼ਾਰੇ ਖੂਬ ਵੇਖਣ ਵਾਲੇ ਨੇ।
ਨਾ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਚੈੱਕ ਪੋਸਟਾਂ ਬਣੀਆਂ ਹੋਈਆਂ ਪੁਲਿਸ ਦੀਆਂ, ਤੇ ਪੁਲਿਸ ਪੂਰਾ ਧਿਆਨ ਰੱਖਦੀ ਹੈ। ਤੇ ਇਧਰਲੇ ਬੰਨੇ ਬਾਈ ਨਾ ਮੱਛੀ ਫੜਨ ਵਾਲੇ ਵੀ ਨਾ ਡਰਦੇ ਡੁਰਦੇ ਨਹੀਂ ਆ, ਪੁਲ ਤੇ ਤੁਰੇ ਫਿਰਦੇ ਆ। ਆ ਉਰਲਾ ਪੁਲ ਆ, ਉਹ ਦੂਰ ਦੂਰ ਤੱਕ ਤੁਸੀਂ ਨਿਗਾਹ ਮਾਰੋਗੇ ਨਾ, ਐਦਾਂ ਤੁਰੇ ਫਿਰਦੇ ਨੇ। ਆ ਸਾਹਮਣੇ ਨਿਗਾਹ ਮਾਰੋ ਤੇ ਆ ਮਛੁਆਰੇ ਜਿਹੜੇ ਆ ਨਾ ਮੱਛੀਆਂ ਲੈ ਕੇ ਆਉਂਦੇ ਨੇ। ਆ ਸਾਰੀਆਂ ਇਹਨਾਂ ਨੇ ਆਪਦੀਆਂ ਦੁਕਾਨਾਂ ਲਾਈਆਂ ਹੋਈਆਂ ਆ, ਜਿਵੇਂ ਕਹਿ ਦਈਏ ਮੱਛੀਆਂ ਨੂੰ ਸੁਕਾਉਂਦੇ ਪਏ ਆ। ਜੱਟ ਜਿਵੇਂ ਫਸਲ ਨਹੀਂ ਸੁਕਾਉਂਦੇ ਮੱਕੀ ਦੀ, ਉਸੇ ਤਰ੍ਹਾਂ ਇਹ ਮੱਛੀਆਂ ਨੂੰ ਸੁਕਾਉਂਦੇ ਪਏ ਨੇ। ਉਸ ਤੋਂ ਬਾਅਦ ਚ ਲਿਜਾ ਕੇ ਬਾਜ਼ਾਰ ਦੇ ਵਿੱਚ ਵੇਚਣਗੇ। ਉਹ ਦੂਰ ਦੂਰ ਤੱਕ ਸਾਰੀਆਂ ਇਹਨਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤੇ ਉਹ ਸਾਹਮਣੇ ਜਿਹੜੇ ਜਹਾਜ਼ ਏ, ਇਹ ਮਛੁਆਰਿਆਂ ਦੇ ਆ। ਉਹ ਦੂਰ ਦੂਰ ਤੱਕ ਜਿਹੜੇ ਨਜ਼ਰ ਆਉਂਦੇ ਨਾ, ਮੱਛੀਆਂ ਫੜ ਕੇ ਲਿਆਉਂਦੇ ਨੇ ਤੇ ਬਾਅਦ ਦੇ ਵਿੱਚ ਆਪਦਾ ਬਾਜ਼ਾਰ ਦੇ ਵਿੱਚ ਵੇਚਦੇ ਨੇ ਤੇ ਰੋਜੀ ਰੋਟੀ ਆਪਦੀ ਕਮਾਉਂਦੇ ਨੇ। ਉਹ ਬ੍ਰਿਜ ਆਪਾਂ ਹੁਣ ਕ੍ਰੋਸ ਕਰਕੇ ਆ ਗਏ ਆ। ਦੋ ਬ੍ਰਿਜ, ਤਿੰਨ ਬ੍ਰਿਜ ਨੇ, ਇੱਕ ਓਲਡ ਤੇ ਇੱਕ ਉਹ ਨਵਾਂ ਰੇਲਵੇ ਵਾਲਾ ਤੇ ਇੱਕ ਇੱਧਰ ਪਬਲਿਕ ਵਾਲਾ ਬ੍ਰਿਜ। ਆਹ ਸਾਹਮਣੇ ਕਿਨਾਰਾ ਤੁਸੀਂ ਵੇਖੋ, ਇਧਰਲੇ ਬੰਨੇ ਮਛੁਆਰੇ ਆਪਣੀਆਂ ਮੱਛੀਆਂ ਫੜਨ ਵਾਸਤੇ ਕਿਸ਼ਤੀਆਂ ਨਾਲ ਲੈ ਕੇ ਆਏ ਹੋਏ। ਤੇ ਹੁਣ ਆਪਾਂ ਇਸ ਬ੍ਰਿਜ ਨੂੰ ਕ੍ਰੋਸ ਕਰਕੇ ਆ ਗਏ ਹਾਂ ਤੇ ਅੱਗੇ ਸ਼ਹਿਰ ਵੱਲ ਨੂੰ ਜਾ ਰਹੇ ਹਾਂ। Pamban ਬ੍ਰਿਜ ਤੋਂ ਆਪਾਂ ਉਤਰ ਕੇ ਤਕਰੀਬਨ ਛੇ ਕੁ ਕਿਲੋਮੀਟਰ ਆ ਗਏ ਹਾਂ ਤੇ ਲਗਭਗ ਅਜੇ ਵੀ gurudwara ਸਾਹਿਬ ਇੱਥੋਂ ਅੱਠ ਕਿਲੋਮੀਟਰ ਦੂਰ ਹੈ। ਇੱਕ ਵਾਰੀ ਆਪਾਂ ਚਾਹ ਪੀਂਦੇ ਹਾਂ, ਆਹ ਸਮੋਸੇ ਤੇ ਆਹ ਲੈਂਦੇ ਹਾਂ ਥੋੜ੍ਹਾ ਜਿਹਾ। ਹਾਂ ਡਾਲੋ ਡਾਲੋ ਸਮੋਸੇ ਖਾ ਕੇ ਫਿਰ ਅੱਗੇ ਅੱਗੇ ਵਧਾਂਗੇ। ਆਹ ਸਮੋਸਾ ਹੈ ਤੇ ਆਹ ਇਹ ਮਿੱਠਾ ਹੈ ਤੇ ਉਹ ਪਿਆਜ਼ ਦਾ ਬਣਿਆ ਹੋਇਆ। ਖਾ ਕੇ ਦੇਖਿਆ, ਬਹੁਤ ਵਧੀਆ ਟੇਸਟ ਹੈਗਾ। ਤੇ ਹੁਣ ਚਾਹ ਪੀਂਦੇ ਇਹਨਾਂ ਦੀ ਵੀ ਆ ਗਈ, ਇੱਕ ਆ ਮਿੱਠਾ ਜਿਹਾ ਲੱਡੂ ਵੀ ਆ ਗਿਆ, ਖਾਂਦੇ ਆ। ਟੇਸਟ ਚੰਗਾ, ਪੂਰਾ ਸਵਾਦ ਆ, ਮਜ਼ੇਦਾਰ। Rameshwarm temple ਨਜ਼ਦੀਕ ਆਉਂਦਾ ਜਾਂਦਾ, ਉਵੇਂ ਤੁਸੀਂ ਵੇਖੋ ਸਾਰੀ ਪਾਰਕਿੰਗ ਇੱਥੇ ਆ। ਬਹੁਤ ਦੂਰ ਦੂਰ ਤੋਂ ਸ਼ਰਧਾਲੂ ਆਏ ਨੇ ਇੱਥੇ ਮੱਥਾ ਟੇਕਣ ਵਾਸਤੇ। ਜਗ੍ਹਾ ਦੇ ਦਰਸ਼ਨ ਕਰ ਲਓ। ਤੇ ਇੱਥੇ ਆ ਅਬਦੁਲ ਕਲਾਮ ਨੂੰ ਜਿੱਥੇ ਇਹਨਾਂ ਦੀ ਯਾਦ ਬਣੀ ਹੋਈ ਆ, ਮੈਮੋਰੀਅਲ ਹੈ, ਇਹਦੇ ਵੀ ਆਪਾਂ ਦਰਸ਼ਨ ਕਰਾਂਗੇ। ਇੱਥੇ ਇਹਨਾਂ ਦਾ ਸੰਸਕਾਰ ਕੀਤਾ ਗਿਆ, ਜਿਵੇਂ ਦਫਨਾਇਆ ਗਿਆ ਸੀ ਅਬਦੁਲ ਕਲਾਮ ਜੀ ਨੂੰ। ਆਪਣੇ ਰਾਸ਼ਟਰਪਤੀ ਨੇ, ਬਹੁਤ ਚੰਗੇ ਇਨਸਾਨ ਰਹੇ ਨੇ ਤੇ ਬਹੁਤ ਜ਼ਿਆਦਾ ਦੇਸ਼ ਦਾ ਵਿਕਾਸ ਕੀਤਾ ਇਹਨਾਂ ਨੇ। ਸਾਹਮਣੇ gurudwara ਸਾਹਿਬ ਦੇ ਬਾਬੇ ਨਾਨਕ ਜੀ ਦਾ ਸਰੂਪ ਲੱਗਾ, ਧੰਨ ਧੰਨ Gurunanakdevji ਸੱਚੇ ਪਾਤਸ਼ਾਹ ਸਤਿਨਾਮ। ਹੁਣ ਆਪਾਂ ਅੱਗੇ ਜਾਂਦੇ ਹਾਂ ਤੇ ਸਿੰਘ ਸਾਹਿਬ ਨੂੰ ਮਿਲਦੇ ਹਾਂ ਤੇ ਉੱਥੇ ਕਮਰੇ ਦਾ ਪੁੱਛਦੇ ਹਾਂ, ਫਿਰ ਰਿਲੈਕਸ ਹੋਵਾਂਗੇ। ਇਹ ਖੜਾ ਆਪਣਾ ਸਾਈਕਲ ਤੇ ਇਹ gurudwara ਸਾਹਿਬ ਦੇ ਵਿੱਚ ਆਪਾਂ ਨੂੰ ਰੂਮ ਮਿਲ ਗਿਆ ਤੇ ਇਹ ਆਪਣਾ ਰੂਮ ਹੈ ਤੇ ਇੱਥੇ ਆਪਣੇ ਬੈਗ ਲਾ ਕੇ ਆਪਾਂ ਰੱਖ ਦਿੱਤੇ ਆ। ਤੇ ਅੱਜ ਅੱਜ ਦਾ ਆਪਣਾ ਸਫ਼ਰ ਜਿਹੜਾ ਹੈ, ਜਿੱਥੋਂ ਆਪਾਂ ਚੱਲੇ ਸੀਗੇ ਪੈਟਰੋਲ ਪੰਪ ਤੋਂ ਲੱਗ ਕੇ ਤੇ Rameshwarm ਧੰਨ ਧੰਨ Gurunanakdevji ਮਹਾਰਾਜ ਜੀ ਦਾ ਸਥਾਨ ਹੈਗਾ ਤੇ ਇੱਥੇ ਆਪਾਂ ਪਹੁੰਚੇ ਹਾਂ। ਤੇ ਇੱਥੇ gurudwara ਸਾਹਿਬ ਦੇ ਵਿੱਚ ਆਪਾਂ ਨੂੰ ਕਮਰਾ ਮਿਲ ਗਿਆ ਤੇ ਤਕਰੀਬਨ ਆਪਣਾ ਅੱਜ ਲਗਭਗ ਕੁੱਲ ਮਿਲਾ ਕੇ ਪਝੱਤਰ ਅੱਸੀ ਕਿਲੋਮੀਟਰ ਦਾ ਸਫ਼ਰ ਹੈ। ਤੇ ਅੱਜ ਆਪਾਂ gurudwara ਸਾਹਿਬ ਦੇ ਵਿੱਚ ਰੁਕਾਂਗੇ ਤੇ ਇਹ ਆਪਣਾ ਰੂਮ ਹੈ, ਰੂਮ ਤੁਸੀਂ ਵੇਖ ਸਕਦੇ ਜੇ। ਤੇ ਸਮਾਨ ਆਪਾਂ ਇੱਥੇ ਰੱਖ ਦਿੱਤਾ। ਤੇ ਹੁਣ ਇਸ ਟਾਈਮ ਆਪਣੇ ਨਾ ਕੱਪੜੇ ਧੋਣ ਵਾਲੇ ਆ, ਕਾਫੀ ਸਾਰੇ ਕੱਪੜੇ ਪਏ ਹੋਏ ਆ, ਕੱਲ੍ਹ ਦੇ ਵੀ ਧੋਣ ਵਾਲੇ ਆ, ਪਰਸੋਂ ਦੇ ਵੀ। ਉਹ ਕੱਪੜੇ ਕੁਪੜੇ ਧੋਵਾਂਗੇ ਤੇ ਫਰੈਸ਼ ਜਿਹੇ ਹੋ ਜਾਂਦੇ ਆ। ਉਸ ਤੋਂ ਬਾਅਦ ਕੱਲ੍ਹ ਆਪਾਂ ਘੁੰਮਾਂਗੇ। ਤੇ ਇਹ ਸੀ ਆਪਣਾ ਅੱਜ ਦਾ ਸਫ਼ਰ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰੋ ਤੇ ਮਿਲਦੇ ਆ ਫਿਰ ਕੱਲ੍ਹ ਨਵੇਂ ਸਫ਼ਰ ਤੇ। ਅੱਜ ਦੇ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਰੁਕੇ ਹਾਂ Rameshwarm ਦੇ ਵਿੱਚ, ਧੰਨ ਧੰਨ Gurunanakdevji ਦੀ ਯਾਦ ਨੂੰ ਸਮਰਪਿਤ gurudwara ਸਾਹਿਬ। ਇਹ gurudwara ਕਾਫੀ ਇਤਿਹਾਸਕ gurudwara ਸਾਹਿਬ ਹੈ ਤੇ ਜਦੋਂ Gurunanakdevji ਉਦਾਸੀਆਂ ਦੇ ਟਾਈਮ ਤੇ ਇਸ ਜਗ੍ਹਾ ਤੇ ਆਣ ਕੇ ਕਾਫੀ ਦਿਨ ਰੁਕੇ ਸੀ ਤੇ ਪਹਿਲਾਂ ਗਏ ਸੀ ਸ਼੍ਰੀਲੰਕਾ ਗਏ ਸੀ, ਸ਼੍ਰੀਲੰਕਾ ਤੋਂ ਹੁੰਦੇ ਵਾਪਸੀ ਦੇ ਵੀ ਇੱਥੇ ਰੁਕੇ ਨੇ। ਤੇ ਇਹ ਗੁਰੂ ਧਾਮ ਬਹੁਤ ਦਿਨਾਂ ਬਾਅਦ ਆਪਾਂ ਨੂੰ ਅੱਜ ਦਰਸ਼ਨ ਹੋਏ gurudwara ਸਾਹਿਬ ਦੇ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਤੇ ਮਿਲਦੇ ਆ ਫਿਰ ਕੱਲ੍ਹ ਨਵੀਂ ਵੀਡੀਓ ਦੇ ਵਿੱਚ। Bye bye.